ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਕੱਲ punjab ਅਤੇ haryana ਹਾਈ ਕੋਰਟ ਨੇ ਬਠਿੰਡਾ ਪੁਲਿਸ ਦੀ ਬਰਖਾਸਤ ਸਿਪਾਹੀ ਅਮਨਦੀਪ ਕੌਰ, ਜਿਹੜੀ ਕਿ ਥਾਰ ਵਾਲੀ ਬੀਬੀ ਦੇ ਤੌਰ ਤੇ ਮਸ਼ਹੂਰ ਹੈ, ਉਸਦੀ ਜਿਹੜੀ ਰੈਗੂਲਰ ਜ਼ਮਾਨਤ ਦੀ ਅਰਜ਼ੀ ਸੀ ਉਸ ਨੂੰ ਖਾਰਿਜ ਕਰ ਦਿੱਤਾ ਹੈ। ਤੇ ਅੱਜ ਦੀ ਜੇਕਰ ਗੱਲ ਕਰ ਲਈਏ ਤਾਂ ਅੱਜ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਜ਼ਮਾਨਤ ਦੇ ਉੱਪਰ ਸੁਣਵਾਈ ਹੋਣੀ ਹੈ, ਤਾਂ ਕੀ ਉਹਨਾਂ ਨੂੰ ਜੋ ਹੈ ਜ਼ਮਾਨਤ ਮਿਲ ਸਕਦੀ ਹੈ ਜਾਂ ਕੀ ਅੱਜ ਸਰਕਾਰੀ ਧਿਰ ਜੋ ਹੈ ਉਹ ਪੇਸ਼ ਹੋ ਸਕਦੀ ਹੈ ਜਾਂ ਫਿਰ ਅਗਲੀ ਤਰੀਕ ਪੈ ਸਕਦੀ ਹੈ? ਕਿਸ ਤਰ੍ਹਾਂ ਦੀਆਂ ਸੰਭਾਵਨਾਵਾਂ ਲੱਗ ਰਹੀਆਂ ਨੇ? ਜ਼ਰੂਰ ਇਸ ਮਾਮਲੇ ਦੇ ਉੱਪਰ ਵੀ ਜਾਣਕਾਰੀ ਸਾਂਝੀ ਕਰਿਓ।
ਦੇਖੋ, ਜਿਵੇਂ ਤੁਹਾਡਾ ਸਵਾਲ ਹੈ, ਇਹ ਦੋਵੇਂ ਕੇਸ ਬਹੁਤ ਮਹੱਤਵਪੂਰਨ ਨੇ। ਸਭ ਤੋਂ ਪਹਿਲਾਂ ਨਸ਼ਿਆਂ ਦੇ ਮਾਮਲੇ ਦੇ ਵਿੱਚ ਫੜੀ ਜਾਂਦੀ ਹੈ, ਬਰਖਾਸਤ ਕਰ ਦਿੱਤੀ ਗਈ ਸਿਪਾਹੀ ਬੀਬੀ ਅਮਨਦੀਪ ਕੌਰ। ਉਸ ਤੋਂ ਬਾਅਦ ਉਹਨੂੰ ਜ਼ਮਾਨਤ ਵੀ ਮਿਲ ਜਾਂਦੀ ਹੈ ਨਸ਼ਿਆਂ ਦੇ ਮਾਮਲੇ ਦੇ ਵਿੱਚ। ਥਾਰ ਵਾਲੀ ਬੀਬੀ ਦੇ ਤੌਰ ਤੇ ਅਮਨਦੀਪ ਕੌਰ ਬਹੁਤ ਮਸ਼ਹੂਰ punjab ਦੇ ਵਿੱਚ ਹੋਈ ਤੇ ਜਦੋਂ ਜ਼ਮਾਨਤ ਹੋਈ ਨਸ਼ੇ ਵਾਲੇ ਕੇਸ 'ਚ, ਬੀਬੀ ਅਮਨਦੀਪ ਕੌਰ ਨੇ ਇਹ ਇਲਜ਼ਾਮ ਨਕਾਰੇ ਕਿ ਉਸ ਕੋਲੋਂ ਉਹ ਨਸ਼ੇ ਦਾ ਕਾਰੋਬਾਰ ਕਰਦੀ ਸੀ। ਉਹਨੇ ਇਹ ਗੱਲ ਇਨਕਾਰੀ। ਹਾਲਾਂਕਿ punjab ਦੀ ਸਰਕਾਰ ਨੇ ਜਾਂ ਵਿਜੀਲੈਂਸ ਬਿਊਰੋ ਨੇ 1.35 ਕਰੋੜ ਦੇ ਲਗਭਗ ਜਿਹੜੀ ਉਹਦੀ ਪ੍ਰਾਪਰਟੀ ਹੈ ਉਹ ਅਟੈਚ ਕੀਤੀ ਹੈ, ਇਸ ਤਰ੍ਹਾਂ ਦੀਆਂ ਖਬਰਾਂ ਨੇ। ਹੁਣ ਪਹਿਲਾਂ ਤਾਂ ਬਠਿੰਡਾ ਦੀ ਲੋਕਲ ਅਦਾਲਤ ਦੇ ਵਿੱਚ ਅਮਨਦੀਪ ਕੌਰ ਨੇ ਆਪਣੀ ਜ਼ਮਾਨਤ ਲਾਈ ਸੀ ਰੈਗੂਲਰ, ਜਿਹੜੀ ਨਹੀਂ ਮਨਜ਼ੂਰ ਕੀਤੀ ਗਈ। ਹੁਣ ਕੱਲ punjab ਅਤੇ haryana ਹਾਈ ਕੋਰਟ ਦੇ ਵਿੱਚ ਵੀ ਆਪਣੇ ਵਕੀਲਾਂ ਦੇ ਜ਼ਰੀਏ ਉਸਨੇ ਰੈਗੂਲਰ ਜ਼ਮਾਨਤ ਦੀ ਅਰਜ਼ੀ ਲਾਈ ਸੀ ਔਰ ਕੱਲ ਵੀ ਉਹਦੀ ਜਿਹੜੀ ਜ਼ਮਾਨਤ ਦੀ ਪਟੀਸ਼ਨ ਹੈ ਉਹ ਖਾਰਜ ਕਰ ਦਿੱਤੀ ਗਈ ਹੈ। ਸੋ 26 ਮਈ 2025 ਨੂੰ FIR ਦਰਜ ਹੋਈ ਸੀ, FIR number 15, ਔਰ ਇਹ FIR ਸੀਗੀ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ ਦੇ ਵਿੱਚ। ਇਸੇ ਤਰ੍ਹਾਂ ਦਾ ਹੀ ਕੇਸ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ ਦਾ ਦਰਜ ਹੈ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ। ਉਹਨਾਂ ਦੇ ਖਿਲਾਫ 25 ਜੂਨ ਨੂੰ ਸਵੇਰੇ ਸਵੇਰੇ ਕੇਸ ਦਰਜ ਕੀਤਾ ਗਿਆ ਸੀ। 9:30 10 ਵਜੇ ਪੁਲਿਸ ਛਾਪਾ ਮਾਰਨ ਚਲੀ ਗਈ ਮਜੀਠਾ, ਜਿੱਥੇ ਮਜੀਠੀਆ ਆਪਣੇ ਘਰ 'ਚ ਸੀ, ਔਰ ਉਹਨੂੰ ਗ੍ਰਿਫਤਾਰ ਕਰ ਲਿਆ। ਹੁਣ ਇਸ ਵੇਲੇ ਬਿਕਰਮ ਸਿੰਘ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ। ਉਹਨਾਂ ਨੂੰ 2 ਕੁ ਦਿਨ ਪਹਿਲਾਂ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਹੁਣ 1 ਜਾਂ 2 ਅਗਸਤ ਤੱਕ ਉਹ ਜੁਡੀਸ਼ੀਅਲ ਕਸਟਡੀ ਦੇ ਵਿੱਚ ਨੇ। ਜਿਹੜਾ ਅੱਜ ਮਹੱਤਵਪੂਰਨ ਦਿਨ ਹੈ, ਅੱਜ 22 ਜੁਲਾਈ ਹੈ। ਅੱਜ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਦੇ ਮਾਮਲੇ ਤੇ punjab ਤੇ haryana ਹਾਈ ਕੋਰਟ ਦੇ ਵਿੱਚ ਸੁਣਵਾਈ ਹੈ। ਅੱਜ ਇਸ ਕਰਕੇ ਦਿਨ ਮਹੱਤਵਪੂਰਨ ਹੈ, ਅਗਰ ਅਦਾਲਤ ਦੇ ਵਿੱਚ ਇਹ ਸੁਣਵਾਈ ਹੁੰਦੀ ਹੈ, ਪਹਿਲਾਂ ਤਾਂ ਇਹ ਨਿਰਭਰ ਕਰਦਾ ਹੈ ਵੀ ਕੀ ਸਰਕਾਰੀ ਪੱਖ ਦੇ ਵਕੀਲ ਪਹੁੰਚਣਗੇ। ਆਮ ਤੌਰ ਤੇ ਕਈ ਵਾਰ ਸਰਕਾਰੀ ਪੱਖ ਦੇ ਵਕੀਲ ਸਮਾਂ ਲੈ ਲੈਂਦੇ ਨੇ ਅਦਾਲਤ ਤੋਂ ਜਾਂ ਤਰੀਕ ਲੈ ਲੈਂਦੇ ਨੇ। ਕੀ ਅੱਜ ਸਰਕਾਰੀ ਪੱਖ ਦੇ ਵਕੀਲ ਪਹੁੰਚਣਗੇ? ਕਿਉਂਕਿ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਪੂਰੀ ਤਿਆਰੀ ਨਾਲ ਜਾਣਗੇ। ਉਹਨਾਂ ਦਾ ਦਾਅਵਾ ਹੈ ਕਿ ਇਸ ਕੇਸ ਦੇ ਵਿੱਚ ਕੁਝ ਵੀ ਨਹੀਂ ਹੈ, ਬਿਕਰਮ ਸਿੰਘ ਨੇ ਆਪਣੀਆਂ ਸਾਰੀਆਂ ਚਲ ਅਚਲ ਜਾਇਦਾਦਾਂ ਆਪਣੀਆਂ ਰਿਟਰਨਾਂ ਦੇ ਵਿੱਚ, ਇਲੈਕਸ਼ਨ ਐਫੀਡੇਵਿਟਾਂ ਦੇ ਵਿੱਚ ਡਿਸਕਲੋਜ਼ ਕੀਤੇ ਨੇ। ਹੁਣ ਇਹ ਜਿਹੜਾ ਰੌਲਾ ਹੈ, ਇਹ ਬੜਾ ਤਕਨੀਕੀ ਰੌਲਾ ਹੈ ਇਸ ਪੂਰੇ ਕੇਸ ਦਾ। ਸਰਕਾਰ ਦਾ ਦਾਅਵਾ ਹੈ ਕਿ ਬਿਕਰਮ ਸਿੰਘ ਮਜੀਠੀਆ ਨੇ ਜਿਹੜੀ ਆਮਦਨ ਹੈ ਉਹਨਾਂ ਦੀ, ਉਹਦੇ ਵਿੱਚ ਕਰੋੜਾਂ ਦਾ ਹੇਰ-ਫੇਰ ਕੀਤਾ ਹੈ। ਇਹ ਵਿਜੀਲੈਂਸ ਬਿਊਰੋ ਦਾ ਤੇ punjab ਸਰਕਾਰ ਦਾ ਦਾਅਵਾ ਹੈ ਕਿ ਕਰੋੜਾਂ ਦਾ ਹੇਰ-ਫੇਰ ਬਿਕਰਮ ਸਿੰਘ ਮਜੀਠੀਆ ਨੇ ਕੀਤਾ ਹੈ। ਇਹਨਾਂ ਦੇ ਕੰਪਨੀ ਦੇ ਖਾਤੇ ਦੇ ਵਿੱਚ ਕਰੋੜਾਂ ਰੁਪਏ ਜਮ੍ਹਾਂ ਹੋਏ ਨੇ, ਜਿਨ੍ਹਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਹੈ, ਉਹ ਕੈਸ਼ ਜਮ੍ਹਾਂ ਕਰਾਏ ਗਏ ਨੇ। ਔਰ ਖਾਸ ਤੌਰ ਤੇ 2002 ਤੋਂ 2007 ਤੋਂ 2009 ਦੇ ਦਰਮਿਆਨ ਜਦੋਂ ਬਿਕਰਮ ਸਿੰਘ ਮਜੀਠੀਆ ਪਹਿਲੀ ਵਾਰ ਜਿੱਤ ਕੇ ਮੰਤਰੀ ਬਣਦੇ ਨੇ ਤੇ ਇਹਨਾਂ ਦੇ ਖਾਤੇ 'ਚ ਬਹੁਤ ਪੈਸੇ ਆਏ, ਇੱਕ ਕੰਪਨੀ ਇਹਨਾਂ ਨਾਲ ਸੰਬੰਧਿਤ। ਇਹ ਦਾਅਵਾ ਹੈ punjab ਦੇ ਸਰਕਾਰੀ ਵਕੀਲਾਂ ਦਾ। ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਦਾ ਦਾਅਵਾ ਹੈ ਕਿ ਉਹ ਸਾਰਾ ਪੈਸਾ ਲੀਗਲ ਹੈ, ਅਗਰ ਕੈਸ਼ ਪੈਸਾ ਡਿਪੋਜ਼ਿਟ ਹੋਇਆ ਤੇ ਸਾਡੇ ਕਾਰੋਬਾਰ ਨਾਲ ਸੰਬੰਧਿਤ ਪੈਸਾ ਸੀ ਤੇ ਸਾਰਾ ਅਸੀਂ ਇਨਕਮ ਟੈਕਸ ਨੂੰ ਦੱਸਿਆ ਹੈ, ਅਸੀਂ ਐਫੀਡੇਵਿਟਾਂ ਦੇ ਵਿੱਚ ਦੱਸਿਆ ਹੈ, ਅਸੀਂ ਡਿਸਕਲੋਜ਼ ਕੀਤਾ ਹੈ। ਹਾਲਾਂਕਿ 60 ਦਿਨਾਂ ਦੇ ਵਿੱਚ ਵਿੱਚ ਚਲਾਨ ਦੇਣਾ ਹੈ। ਇਹ ਵੀ ਪਤਾ ਲੱਗਿਆ ਕਿ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਦੇ ਵਿੱਚ ਇਸ ਤਰ੍ਹਾਂ ਟੀਮਾਂ ਬਣਾਈਆਂ ਗਈਆਂ ਨੇ ਕਿ ਇੱਕ ਅਫਸਰ ਇਸ ਗੱਲ ਦੀ ਤਿਆਰੀ ਕਰ ਰਿਹਾ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਚਲਾਨ ਕਿਸ ਤਰ੍ਹਾਂ ਪੇਸ਼ ਕਰਨਾ ਹੈ ਤਾਂ ਕਿ ਇਹ ਜਿਹੜਾ ਕੇਸ ਹੈ ਅਦਾਲਤ 'ਚ ਜਾ ਕੇ ਤਕੜਾ ਰਵੇ। ਆਮ ਤੌਰ ਤੇ ਵਿਜੀਲੈਂਸ ਬਿਊਰੋ ਦੇ ਜਿਹੜੇ ਚਲਾਨ ਨੇ, ਉਹ ਚਲਾਨ ਬਹੁਤ ਵੱਡੇ ਵੱਡੇ ਹੁੰਦੇ ਨੇ, ਪਰ ਅਦਾਲਤਾਂ 'ਚ ਕੇਸ ਡਿੱਗ ਜਾਂਦੇ ਨੇ। ਕੈਪਟਨ ਅਮਰਿੰਦਰ ਦਾ ਡਿੱਗ ਗਿਆ, ਆ ਵਿਜੇ ਸਿੰਗਲਾ ਦਾ ਡਿੱਗ ਗਿਆ, ਜਿਹੜਾ ਮੰਤਰੀ ਆ ਆਮ ਆਦਮੀ ਪਾਰਟੀ ਦਾ, ਭਾਰਤ ਭੂਸ਼ਣ ਆਸ਼ੂ ਦਾ, ਸਾਬਕਾ ਜਿਹੜੇ ਟਰਾਂਸਪੋਰਟ ਮੰਤਰੀ ਸੀ ਉਹਨਾਂ ਦਾ, ਇਸ ਤੋਂ ਪਹਿਲਾਂ ਵੱਡੇ badal ਸਾਹਿਬ ਦਾ ਔਰ sukhbir badal ਦਾ, ਇਹਨਾਂ ਨੂੰ ਵੀ ਵਿਜੀਲੈਂਸ ਬਿਊਰੋ ਨੇ ਵੱਡੇ ਵੱਡੇ ਚਲਾਨ ਦਿੱਤੇ ਸੀ, ਪਰ ਨਿਕਲਿਆ ਕੁਝ ਨਹੀਂ। ਹੁਣ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਤੇ ਖਾਸ ਤੌਰ ਤੇ ਹਦਾਇਤਾਂ punjab ਸਰਕਾਰ ਨੇ ਦਿੱਤੀਆਂ ਕਿ ਇਸ ਕੇਸ ਦੇ ਵਿੱਚ punjab ਸਰਕਾਰ ਦੇ ਲਈ ਨਮੋਸ਼ੀ ਦੀ ਸਥਿਤੀ ਨਾ ਬਣੇ ਔਰ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਨੂੰ ਖਾਸ ਤਾੜਨਾ ਹੈ ਕਿ ਸਬੂਤਾਂ ਨੂੰ ਚੰਗੇ ਤਰੀਕੇ ਦੇ ਨਾਲ, ਜਿਹੜੇ ਵੀ ਸਬੂਤ ਨੇ ਜਾਂ ਤਰਕ ਨੇ ਜਾਂ ਤੱਥ ਨੇ, ਉਹਨਾਂ ਨੂੰ ਚੰਗੇ ਤਰੀਕੇ ਨਾਲ ਅਦਾਲਤ 'ਚ ਰੱਖਿਆ ਜਾਵੇ ਤਾਂ ਕਿ ਜੱਗ ਹਸਾਈ ਨਾ ਹੋਵੇ। ਅਗਰ ਇਸ ਕੇਸ 'ਚ ਵਿਜੀਲੈਂਸ ਬਿਊਰੋ ਕੁਝ ਸਾਬਤ ਨਾ ਕਰ ਸਕੀ ਤੇ 27 ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਖਿਲਾਫ ਇਹ ਕੇਸ ਬਿਕਰਮ ਮਜੀਠੀਆ ਬਹੁਤ ਵੱਡਾ ਮੁੱਦਾ ਬਣੇਗਾ। ਔਰ ਜਿਹੜੇ ਬਾਕੀ ਹੋਰ ਕਾਂਗਰਸੀ ਲੀਡਰ ਵੀ ਜਿਹੜੇ ਬਰੀ ਹੋਏ ਨੇ ਜਾਂ ਜਿਨ੍ਹਾਂ ਦੇ ਕੇਸ ਖਾਰਜ ਹੋਏ ਨੇ, ਉਹ ਪਹਿਲਾਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਬਦਲਾਖੋਰੀ ਦੇ ਇਲਜ਼ਾਮ ਲਾਉਂਦੇ ਨੇ। ਸੋ ਇਹ ਚੁਣੌਤੀ ਵਿਜੀਲੈਂਸ ਬਿਊਰੋ ਲਈ ਵੀ ਹੈ, punjab ਦੀ ਸਰਕਾਰ ਲਈ ਵੀ ਹੈ, ਕਿਉਂਕਿ bhagwant mann ਹਰ ਮੰਚ ਤੇ ਕਹਿ ਰਹੇ ਨੇ ਕਿ ਫੈਸਲਾ ਤਾਂ ਅਦਾਲਤ ਨੇ ਕਰਨਾ ਹੈ, ਬਿਨਾਂ ਨਾਮ ਲਏ ਕਹਿ ਰਹੇ ਨੇ ਕਿ ਅਸੀਂ ਵੱਡੀ ਮੱਛੀ ਫੜ ਕੇ ਨਾਭੇ ਭੇਜਤੀ। ਇਹ bhagwant mann ਲਗਭਗ ਆਪਣੇ ਪੋਲੀਟੀਕਲ ਮੰਚਾਂ ਤੇ ਸੰਕੇਤ ਇਸ ਤਰ੍ਹਾਂ ਦੇ ਦਿੰਦੇ ਨੇ। ਹੁਣ ਅੱਜ ਅਗਰ ਤਾਂ ਸਰਕਾਰੀ ਪੱਖ ਦੇ ਵਕੀਲ ਆਉਂਦੇ ਨੇ ਤੇ ਜ਼ਮਾਨਤ ਦੇ ਉੱਤੇ ਬਹਿਸ ਹੋਏਗੀ। ਜੁਡੀਸ਼ੀਅਲ ਕਸਟਡੀ ਦੇ ਵਿੱਚ ਹੈ ਬਿਕਰਮ ਸਿੰਘ ਮਜੀਠੀਆ। ਅਗਰ ਅੱਜ ਵਕੀਲ ਬਹਿਸ ਕਰਦੇ ਨੇ ਤੇ ਉਸ ਬਹਿਸ ਦੇ ਵਿੱਚ ਕਿਸ ਤਰ੍ਹਾਂ ਦੇ ਤਰਕ ਸਬੂਤ ਉਹ ਵਿਜੀਲੈਂਸ ਬਿਊਰੋ ਅੱਗੇ ਪੇਸ਼ ਕਰਨਗੇ, ਕਿਉਂਕਿ ਬਿਕਰਮ ਮਜੀਠੀਆ ਦੇ ਵਕੀਲ ਪੂਰੀ ਤਿਆਰੀ ਕਰਕੇ ਬੈਠੇ ਹੋਏ ਨੇ। ਅਦਾਲਤ ਦੇ ਵਿੱਚ ਅਗਰ ਅੱਜ ਸਰਕਾਰੀ ਵਕੀਲ ਆ ਕੇ ਬਹਿਸ ਕਰਦੇ ਨੇ, ਅਗਰ ਅੱਜ ਬਹਿਸ ਹੁੰਦੀ ਹੈ ਤੇ ਸਬੂਤ ਦੇਣੇ ਪੈਣਗੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ, ਕਿਉਂਕਿ ਨਹੀਂ ਤਾਂ ਜ਼ਮਾਨਤ ਮਿਲ ਸਕਦੀ ਹੈ ਬਿਕਰਮ ਮਜੀਠੀਆ ਨੂੰ। ਸਾਨੂੰ ਸਾਰਿਆਂ ਨੂੰ ਪਤਾ ਹੈ ਐਨਡੀਪੀਐਸ ਐਕਟ ਦਾ ਕੇਸ ਉਹਦੇ ਤੇ ਦਰਜ ਹੈ। ਨਸ਼ਿਆਂ ਵਾਲੇ ਮਾਮਲੇ ਦਾ ਇੱਕ ਕੇਸ ਚਰਨਜੀਤ ਚੰਨੀ ਦੀ ਸਰਕਾਰ ਵੇਲੇ ਦਰਜ ਹੋਇਆ ਸੀ ਨਵੰਬਰ ਦਸੰਬਰ 2021 ਚ। ਉਸ ਮਾਮਲੇ 'ਚ ਵੀ ਬਿਕਰਮ 5-6 ਮਹੀਨੇ ਦੇ ਕਰੀਬ ਜੇਲ੍ਹ ਦੇ ਵਿੱਚ ਰਿਹਾ, ਪਟਿਆਲਾ ਜੇਲ੍ਹ ਦੇ ਵਿੱਚ ਰਿਹਾ, ਹੁਣ ਉਹ ਨਵੀਂ ਨਾਭਾ ਜੇਲ੍ਹ 'ਚ ਹੈ। ਤੇ ਬਿਕਰਮ ਨੂੰ ਜ਼ਮਾਨਤ ਮਿਲ ਗਈ ਸੀ punjab ਅਤੇ haryana ਹਾਈ ਕੋਰਟ ਤੋਂ, ਔਰ ਉਦੋਂ ਇਹ ਗੱਲ ਆਈ ਸੀ ਕਿ ਠੋਸ ਸਬੂਤ ਲੈ ਕੇ ਆਓ, ਕੀ ਪ੍ਰਾਪਤੀ ਹੈ ਲੈ ਕੇ ਆਓ। ਕੁਝ ਪ੍ਰਾਪਤੀ ਨਹੀਂ ਹੋਈ ਬਿਕਰਮ ਮਜੀਠੀਏ ਤੋਂ। ਬਿਕਰਮ ਨੂੰ ਨਸ਼ੇ ਵਾਲੇ ਮਾਮਲੇ ਦੇ ਵਿੱਚ ਕੇਸ ਦੇ ਵਿੱਚ ਐਨਡੀਪੀਐਸ ਐਕਟ ਦੇ ਕੇਸ 'ਚ ਕਦੀ ਰਿਮਾਂਡ ਤੇ ਹੀ ਨਹੀਂ ਲਿਆ, ਕਦੀ ਪੁੱਛਗਿੱਛ ਨਹੀਂ ਕੀਤੀ ਗਈ, ਕਦੀ ਇੰਟਰੋਗੇਸ਼ਨ ਨਹੀਂ ਕੀਤੀ ਗਈ। ਹਾਲਾਂਕਿ ਸਿੱਟ ਨੇ ਬਾਅਦ ਦੇ ਵਿੱਚ ਕਈ ਵਾਰ ਬੁਲਾਇਆ, ਜਦੋਂ ਇਹ ਸਰਕਾਰ ਬਣੀ ਤਾਂ ਕਾਫੀ ਸਮੇਂ ਬਾਅਦ ਸਿੱਟ ਨੇ ਬੁਲਾਉਣਾ ਸ਼ੁਰੂ ਕੀਤਾ। ਹੁਣ ਅੱਜ ਅਗਰ ਤਾਂ ਸੁਣਵਾਈ ਹੋ ਗਈ, ਅਗਰ ਸਰਕਾਰੀ ਵਕੀਲ ਪੇਸ਼ ਨਹੀਂ ਹੁੰਦੇ, ਡੇਟ ਮੰਗ ਲੈਂਦੇ ਨੇ, ਅਗਲੀ ਡੇਟ ਪੈ ਜਾਂਦੀ ਹੈ ਸੁਣਵਾਈ ਦੀ, ਫੇਰ ਗੱਲ ਵੱਖਰੀ ਹੈ। ਅਗਰ ਅੱਜ ਬਿਕਰਮ ਦੇ ਕੇਸ ਤੇ ਜਿਹੜਾ ਕਿ ਅੱਜ ਸੁਣਵਾਈ ਲਈ ਪੈਂਡਿੰਗ ਹੈ, ਅਗਰ ਬਹਿਸ ਹੋਈ ਤੇ ਬਿਕਰਮ ਮਜੀਠੀਏ ਨੂੰ ਜ਼ਮਾਨਤ ਵੀ ਮਿਲ ਸਕਦੀ ਹੈ। ਔਰ ਅਗਰ ਵਿਜੀਲੈਂਸ ਬਿਊਰੋ ਕੋਈ ਵੱਡੇ ਸਬੂਤ ਕੱਢ ਲਿਆਈ, ਅਗਰ ਕੋਈ ਮਸ਼ੋਬਰਾ ਦੇ 402 ਹੈਕਟੇਅਰ ਦੀ ਕੋਈ ਰਜਿਸਟਰੀ ਕੱਢ ਲਿਆਈ ਬਿਕਰਮ ਮਜੀਠੀਏ ਜਾਂ ਉਹਦੇ ਟੱਬਰ ਦੇ ਨਾਂ ਤੇ ਵਿਜੀਲੈਂਸ ਬਿਊਰੋ, ਜਾਂ ਦਿੱਲੀ 'ਚ ਸੈਨਿਕ ਫਾਰਮ ਨਾਲ ਸੰਬੰਧਿਤ ਕੋਈ ਵੱਡਾ ਰਿਕਾਰਡ ਕੱਢ ਲਿਆਈ ਵੀ ਅਚਾਨਕ ਉਹ ਕਿਵੇਂ ਖਰੀਦ ਲਿਆ ਇਹਨਾਂ ਦੇ ਪਰਿਵਾਰ ਨੇ ਸੱਤਾ 'ਚ ਆਉਣ ਤੋਂ ਬਾਅਦ, ਤੇ ਜਾਂ ਕੋਈ ਜਲੰਧਰ ਦੀ ਕਲੋਨੀ 'ਚ ਕੋਈ ਕੈਸ਼ ਇਹਨਾਂ ਦਾ ਦਿੱਤਾ ਹੋਇਆ ਹਿੱਸੇ ਦੇ ਰੂਪ 'ਚ ਕੋਈ ਵਿਜੀਲੈਂਸ ਬਿਊਰੋ ਲੱਭ ਲਿਆਈ, ਫੇਰ ਤਾਂ ਜ਼ਮਾਨਤ ਨਹੀਂ ਮਿਲਣੀ, ਫਿਰ ਤਾਂ ਕੇਸ ਪਲਟ ਜਾਏਗਾ, ਫਿਰ ਤਾਂ ਬਿਕਰਮ ਮਜੀਠੀਏ ਦੀ ਚਿੰਤਾ ਹੋਰ ਵਧੇਗੀ। ਔਰ ਜਿਹੜਾ ਚਲਾਨ ਤਿਆਰ ਕਰ ਰਹੀ ਹੈ ਵਿਜੀਲੈਂਸ ਬਿਊਰੋ, ਫਿਰ ਉਹ ਚਲਾਨ ਤਕੜਾ ਹੋ ਜਾਏਗਾ, ਕਿਉਂਕਿ ਚਲਾਨ ਪੇਸ਼ 60 ਦਿਨਾਂ ਦੇ ਵਿੱਚ ਵਿੱਚ ਚਲਾਨ ਪੇਸ਼ ਕਰਨਾ ਹੈ। ਚਲਾਨ ਪੇਸ਼ ਕਰਨ ਦੇ ਲਈ ਵਿਜੀਲੈਂਸ ਬਿਊਰੋ ਸਬੂਤਾਂ ਲਈ ਮਾਰਾਮਾਰੀ ਕਰ ਰਹੀ ਹੈ ਲਗਾਤਾਰ। ਕਈ ਵਾਰ ਵਿਜੀਲੈਂਸ ਬਿਊਰੋ ਨੇ ਟਿਕਾਣੇ ਵੀ ਬਿਕਰਮ ਮਜੀਠੀਏ ਦੇ ਫਰੋਲੇ ਨੇ ਔਰ ਪਤਾ ਲੱਗਿਆ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਬਿਕਰਮ ਮਜੀਠੀਏ ਦੇ ਨਾਲ ਸੰਬੰਧਿਤ ਡਾਕੂਮੈਂਟਸ ਨੇ ਜਿਹੜੇ, ਉਹਨਾਂ ਦੀਆਂ ਫੋਟੋ ਕਾਪੀਆਂ ਦਾ ਢੇਰ ਲੱਗਿਆ ਪਿਆ ਵਿਜੀਲੈਂਸ ਬਿਊਰੋ ਦੇ ਦਫ਼ਤਰ, ਔਰ ਉਹਨਾਂ ਫੋਟੋ ਕਾਪੀਆਂ ਨੂੰ ਵੀ ਖੰਗਾਲਿਆ ਜਾ ਰਿਹਾ ਹੈ, ਭਾਵੇਂ ਉਹ 'ਚ ਅਕਾਊਂਟ ਸਟੇਟਮੈਂਟਾਂ ਨੇ ਜਾਂ ਇਹਨਾਂ ਦੀਆਂ ਕੰਪਨੀਆਂ ਦਾ ਰਿਕਾਰਡ ਹੈ। ਬਾਕੀ ਅੱਜ ਨਜ਼ਰ ਰੱਖਾਂਗੇ ਇਸ ਕੇਸ ਤੇ, ਜਿੱਦਾਂ ਹੀ ਅਦਾਲਤ ਦੇ ਵਿੱਚ ਇਸ ਕੇਸ ਦਾ ਅਪਡੇਟ ਆਉਂਦਾ ਹੈ ਤੇ ਅਸੀਂ ਜ਼ਰੂਰ ਸ਼ਾਮ ਵਾਲੇ ਪ੍ਰੋਗਰਾਮ ਦੇ ਵਿੱਚ ਉਹਦੇ ਤੇ ਵਿਸਥਾਰ 'ਚ ਗੱਲ ਕਰਾਂਗੇ।
ਡੱਲਾ ਜੀ, ਕਾਂਗਰਸ ਪਾਰਟੀ ਦੀ ਗੱਲ ਕਰ ਲਈਏ ਤਾਂ ਕਾਂਗਰਸ ਪਾਰਟੀ ਦੇ ਵਿੱਚ ਵੱਡੀ ਗੁੱਟਬਾਜ਼ੀ ਜੋ ਹੈ ਚੱਲ ਰਹੀ ਹੈ। ਮੁੱਖ ਮੰਤਰੀ ਦੇ ਚਿਹਰੇ ਤੋਂ ਲੈ ਕੇ ਪ੍ਰਧਾਨਗੀ ਦੀ ਕੁਰਸੀ ਤੱਕ ਦੀ ਜੋ ਹੈ ਲੜਾਈ ਛਿੜੀ ਹੋਈ ਹੈ। ਉਧਰ ਅਸੀਂ ਰਾਜਾ ਵੜਿੰਗ ਦੀ ਗੱਲ ਜੇਕਰ ਕਰ ਲਈਏ ਤਾਂ ਉਹਨਾਂ ਦਾ ਇੱਕ ਜਿਹੜਾ ਤਾਜ਼ਾ ਬਿਆਨ, ਕੱਲ ਉਹਨਾਂ ਨੇ ਕਹਿ ਦਿੱਤਾ ਕਿ ਨਾ ਤਾਂ ਉਹ ਮੁੱਖ ਮੰਤਰੀ ਬਣਨਗੇ ਅਤੇ ਨਾ ਹੀ ਉਹਨਾਂ ਨੂੰ ਕੋਈ ਮੰਤਰੀ ਦਾ ਅਹੁਦਾ ਚਾਹੀਦਾ, ਨਾ ਹੀ ਉਹ ਮੰਤਰੀ ਬਣਨਗੇ। ਸੋ ਰਾਜਾ ਵੜਿੰਗ ਦੇ ਇਸ ਬਿਆਨ ਨੂੰ ਕਿਸ ਤਰੀਕੇ ਨਾਲ ਦੇਖਿਆ ਤੇ ਸਮਝਿਆ ਜਾਵੇ, ਕਿਉਂਕਿ ਇਸ ਬਿਆਨ ਦੇ ਨਾਲ ਇੱਕ ਅਲੱਗ ਹੀ ਤਰ੍ਹਾਂ ਦੀ ਉਹਨਾਂ ਦੀ ਸਿਆਸਤ ਨਜ਼ਰ ਆ ਰਹੀ ਹੈ ਕਿ ਉਹ ਪ੍ਰਧਾਨਗੀ ਦੇ ਲਈ ਜੋ ਹੈ ਅਲੱਗ ਤਰ੍ਹਾਂ ਦੀ ਸਿਆਸਤ ਦਾ ਇਹ ਦਾਅ-ਪੇਚ ਖੇਡ ਰਹੇ ਨੇ। ਜ਼ਰੂਰ ਇਸ ਉੱਪਰ ਵੀ ਜਾਣਕਾਰੀ ਸਾਂਝੀ ਕਰਿਓ, ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਨਾ, ਜਿਹੜੀ ਕਾਂਗਰਸ ਪਾਰਟੀ ਦੀ ਅੰਦਰੂਨੀ ਸਿਆਸਤ ਚੱਲ ਰਹੀ ਹੈ, ਜਿਹੜੀ ਗੁੱਟਬਾਜ਼ੀ ਚੱਲ ਰਹੀ ਹੈ ਔਰ ਜਿਹੜਾ ਰਾਜਾ ਵੜਿੰਗ ਦਾ ਇਹ ਬਿਆਨ ਆਇਆ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਕੱਲ ਮੋਹਾਲੀ ਦੇ ਵਿੱਚ ਕਾਂਗਰਸ ਵੱਲੋਂ ਧਰਨਾ ਮਾਰਿਆ ਗਿਆ ਸੀ ਲੈਂਡ ਪੂਲਿੰਗ ਦੇ ਖਿਲਾਫ। ਹਾਲਾਂਕਿ ਵੱਡੀ ਗਿਣਤੀ ਦੇ ਵਿੱਚ ਕੱਲ ਕਾਂਗਰਸ ਦੇ ਲੀਡਰ ਆਏ, ਕਈ ਸਾਬਕਾ ਵਿਧਾਇਕ, ਕਈ ਮੌਜੂਦਾ ਵਿਧਾਇਕ ਔਰ ਮਹਿਲਾ ਵਿੰਗ ਔਰ ਵੱਖ-ਵੱਖ ਜਿਹੜੇ ਸੈੱਲ ਨੇ ਕਾਂਗਰਸ ਦੇ, ਉਹਨਾਂ ਦੇ ਨੁਮਾਇੰਦੇ ਲੀਡਰ ਸਾਰੇ ਉੱਥੇ ਪਹੁੰਚੇ। ਚੰਗਾ ਰਸ਼ ਕਾਂਗਰਸ ਨੇ ਵੀ ਉੱਥੇ ਇਕੱਠਾ ਕੀਤਾ। ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਇਹ ਧਰਨਾ ਸੀ। ਪ੍ਰਤਾਪ ਬਾਜਵਾ ਸਵੇਰੇ ਸਵੇਰੇ ਬੋਲ ਕੇ ਚਲੇ ਗਏ। ਧਰਨਾ ਬਾਅਦ ਦੁਪਹਿਰ ਤੱਕ ਚੱਲਦਾ ਰਿਹਾ ਔਰ ਮੀਂਹ ਵੀ ਪਿਆ। ਮੀਂਹ ਦੇ ਵਿੱਚ ਵੀ ਇਹ ਧਰਨਾ ਜਾਰੀ ਰਿਹਾ। ਹੁਣ ਜਿਹੜਾ ਤੁਹਾਡਾ ਸਵਾਲ ਹੈ, ਮੈਂ ਜੇ ਉਹਦੇ ਤੇ ਆਵਾਂ, ਕਾਂਗਰਸ 'ਚ ਗੁੱਟਬਾਜ਼ੀ ਤਾਂ ਜੱਗ ਜ਼ਾਹਰ ਹੈ, ਭਾਵੇਂ ਰਾਜਾ ਵੜਿੰਗ ਹਰ ਜਗ੍ਹਾ ਨਕਾਰ ਰਿਹਾ। ਕੱਲ ਰਾਜਾ ਵੜਿੰਗ ਨੇ ਬਹੁਤ ਵੱਡੇ ਬਿਆਨ ਦਿੱਤੇ ਨੇ। ਰਾਜਾ ਵੜਿੰਗ ਕਹਿੰਦਾ ਕਿ ਭਾਵੇਂ ਜਿੰਨਾ ਮਰਜ਼ੀ ਮਤਭੇਦ ਹੋਵੇ, ਭਰਾਵਾਂ 'ਚ ਵੀ ਮਤਭੇਦ ਹੁੰਦਾ ਹੈ, ਭੈਣ ਭਰਾ 'ਚ ਹੁੰਦਾ ਹੈ, ਪਤੀ ਪਤਨੀ 'ਚ ਹੁੰਦਾ ਹੈ, ਪਰਿਵਾਰ 'ਚ ਮਤਭੇਦ ਹੁੰਦੇ ਨੇ, ਪਰ ਲੋੜ ਵੇਲੇ, ਮੁਸੀਬਤ ਵੇਲੇ, ਖੁਸ਼ੀ ਵੇਲੇ ਸਾਰੇ ਇਕੱਠੇ ਹੋ ਜਾਂਦੇ। ਤੇ ਰਾਜਾ ਵੜਿੰਗ ਕਹਿੰਦਾ ਚਿੰਤਾ ਨਾ ਕਰੋ, ਜਦੋਂ ਲੋੜ ਹੋਣੀ punjab ਨੂੰ ਅਸੀਂ ਇਕੱਠੇ ਹੋ ਜਾਣਾ। ਭਾਵ ਜਦੋਂ punjab ਨੂੰ ਲੋੜ, ਮਤਲਬ ਜਦੋਂ 27 ਦੀਆਂ ਚੋਣਾਂ ਨੇ। ਹੁਣ ਹੁਣੇ-ਹੁਣੇ ਇੱਕ ਜ਼ਿਮਨੀ ਚੋਣ ਲੰਘ ਕੇ ਗਈ ਹੈ। ਰਾਜਾ ਵੜਿੰਗ ਇਹ ਨਹੀਂ ਦੱਸ ਸਕੇ ਕਿ ਉੱਥੇ ਤਾਂ ਕਾਂਗਰਸੀ ਇਕੱਠੇ ਹੋਏ ਨਹੀਂ, ਜਿੱਥੇ ਇੱਕ ਜ਼ਿਮਨੀ ਚੋਣ ਸੀ, ਜਿੱਥੇ 27 ਦੀ ਚੋਣ ਦਾ ਮੁੱਢ ਬੰਨਿਆ ਜਾਣਾ ਸੀ। ਇਹ ਰਾਜਾ ਵੜਿੰਗ ਹੀ ਕਹਿੰਦੇ ਸੀ ਕਿ 27 ਦੀ ਚੋਣ ਦਾ ਮੁੱਢ ਬੰਨ੍ਹ ਦੇਣਾ ਲੁਧਿਆਣੇ ਦੀ ਚੋਣ ਨੇ। ਕਾਂਗਰਸ ਦੇ ਵੱਖ-ਵੱਖ ਲੀਡਰ ਵੀ ਇਹ ਕਹਿੰਦੇ ਸੀ ਵੀ ਇਹ ਸੈਮੀਫਾਈਨਲ ਹੈ, ਅਸੀਂ ਜਿੱਤ ਕੇ 27 ਦੇ ਲਈ ਅਸੀਂ ਆਪਣੇ ਆਪ ਨੂੰ ਦਾਅਵਾ ਪੇਸ਼ ਕਰ ਦੇਣਾ। ਕੱਲ ਵੀ ਰਾਜਾ ਵੜਿੰਗ ਕਹਿ ਰਹੇ ਸੀ ਕਿ ਸਾਡੀ ਸਰਕਾਰ ਬਣ ਜਾਣੀ ਹੈ 27 ਚ, ਅਸੀਂ ਇਕੱਠੇ ਰਹੀਏ। ਪਰ ਸਵਾਲ ਇਹ ਹੈ ਵੀ ਕੀ ਕਾਂਗਰਸੀ ਇਕੱਠੇ ਨੇ? ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਕੀ ਇਸ ਧਰਨੇ 'ਚ ਭਾਰਤ ਭੂਸ਼ਣ ਆਸ਼ੂ ਸੀ? ਕੀ ਸੰਵਿਧਾਨ ਬਚਾਓ ਰੈਲੀਆਂ ਦੇ ਮੰਚ ਤੇ ਭਾਰਤ ਭੂਸ਼ਣ ਆਸ਼ੂ ਆ ਰਿਹਾ ਹੈ? ਭਾਵੇਂ ਉਹ ਵਰਕਿੰਗ ਪ੍ਰਧਾਨ ਨਹੀਂ ਰਿਹਾ, ਪਰ ਭਾਰਤ ਭੂਸ਼ਣ ਆਸ਼ੂ ਕਾਂਗਰਸ ਦਾ ਇੱਕ ਸੀਨੀਅਰ ਲੀਡਰ ਹੈ, ਸਾਬਕਾ ਵਰਕਿੰਗ ਪ੍ਰਧਾਨ ਹੈ। ਹੁਣ ਏਕਤਾ ਦੀਆਂ ਗੱਲਾਂ ਕਾਂਗਰਸੀ ਕਰ ਤਾਂ ਰਹੇ ਨੇ, ਸ਼ਾਇਦ ਇਸ ਕਰਕੇ ਕਰ ਰਹੇ ਨੇ ਕਿ ਲੋਕਾਂ 'ਚ ਇਹ ਸੁਨੇਹਾ ਨਾ ਜਾਵੇ ਕਿ ਕਾਂਗਰਸ ਆਪਸ ਦੇ ਵਿੱਚ ਖਿੰਡੀ ਹੋਈ ਹੈ, ਟੁੱਟੀ ਹੋਈ ਹੈ, ਵੰਡੀ ਹੋਈ ਹੈ, ਮਤਭੇਦਾਂ ਦਾ ਸ਼ਿਕਾਰ ਹੈ।
ਸਾਰਿਆਂ ਨੂੰ ਪਤਾ ਹੈ ਕਿ ਰਾਜਾ ਵੜਿੰਗ ਦੀ ਪ੍ਰਧਾਨਗੀ ਖੋਹਣ ਲਈ ਵੀ ਕਾਂਗਰਸ ਦੇ ਵਿੱਚ ਕਈ ਤਰ੍ਹਾਂ ਦੇ ਯਤਨ ਹੋ ਰਹੇ ਨੇ। ਆਪਣੇ ਆਪਣੇ ਵੱਖ-ਵੱਖ ਗੁੱਟ ਨੇ ਜਿਹੜੇ, ਉਹ ਕਿਸੇ ਨਾ ਕਿਸੇ ਰੂਪ 'ਚ ਕਾਂਗਰਸ 'ਚ ਦਾਅਵੇਦਾਰ ਨੇ ਕਿ ਸਾਨੂੰ ਪ੍ਰਧਾਨ ਬਣਾਓ। ਔਰ ਕੱਲ ਰਾਜਾ ਵੜਿੰਗ ਨੇ ਇੱਕ ਬਹੁਤ ਵੱਡਾ ਪੱਤਾ ਖੇਡਿਆ। ਕੱਲ ਰਾਜਾ ਵੜਿੰਗ ਕਹਿੰਦਾ, ਨਾ ਮੈਂ ਮੁੱਖ ਮੰਤਰੀ ਬਣਾਂ, ਨਾ ਮੈਂ ਮੰਤਰੀ ਹੀ ਬਣਾਂ। ਮਤਲਬ ਰਾਜਾ ਵੜਿੰਗ ਨੇ ਇਹ ਐਲਾਨ ਦੇ ਦਿੱਤਾ ਵੀ ਨਾ ਮੈਂ ਮੁੱਖ ਮੰਤਰੀ ਦੀ ਦੌੜ 'ਚ ਹਾਂ, ਨਾ ਮੈਂ ਮੰਤਰੀ ਬਣਨਾ। ਮਤਲਬ ਰਾਜਾ ਵੜਿੰਗ ਚੋਣ ਨਹੀਂ ਲੜਦਾ। ਫਿਰ ਇਹ ਨਹੀਂ ਕਿਹਾ ਰਾਜਾ ਵੜਿੰਗ ਨੇ ਕਿ ਮੈਂ ਚੋਣ ਹੀ ਨਹੀਂ ਲੜਨੀ। ਉਹ ਮੈਂਬਰ ਪਾਰਲੀਮੈਂਟ ਹੈ ਲੁਧਿਆਣੇ ਤੋਂ। ਸੋ ਰਾਜਾ ਵੜਿੰਗ ਕਹਿੰਦਾ, ਨਾ ਮੈਂ ਮੁੱਖ ਮੰਤਰੀ ਬਣਾਂ, ਨਾ ਮੈਂ ਮੰਤਰੀ ਬਣਾਂ। ਇਹਦਾ ਮਤਲਬ ਹੈ ਰਾਜਾ ਵੜਿੰਗ ਚੋਣ ਨਹੀਂ ਲੜਦਾ। ਇਹ ਪਹਿਲੀ ਗੱਲ ਹੈ। ਰਾਜਾ ਵੜਿੰਗ ਨੇ ਇਹ ਕਿਉਂ ਕਿਹਾ, ਇਹ ਸਵਾਲ ਵੱਡਾ ਹੈ। ਰਾਜਾ ਵੜਿੰਗ ਕਿਤੇ ਨਾ ਕਿਤੇ 27 ਦੀਆਂ ਚੋਣਾਂ ਆਪਣੀ ਪ੍ਰਧਾਨਗੀ 'ਚ ਲੜਨਾ ਚਾਹੁੰਦੇ ਨੇ ਔਰ ਜਿਤਾਉਣਾ ਚਾਹੁੰਦੇ ਨੇ। ਕੋਈ ਵੀ ਪ੍ਰਧਾਨ ਹੋਊਗਾ, ਉਹ ਜਿਤਾਉਣਾ ਚਾਹੁੰਦਾ ਹੈ। ਰਾਜਾ ਵੜਿੰਗ ਨੂੰ ਪਤਾ ਹੈ ਕਿ ਕਾਂਗਰਸ 'ਚ ਬਹੁਤ ਸਾਰੇ ਲੀਡਰ ਨੇ ਜਿਹੜੇ ਉਹਨਾਂ ਦੀਆਂ ਸਿਆਸੀ ਲੱਤਾਂ ਖਿੱਚ ਰਹੇ ਨੇ। ਰਾਹੁਲ ਗਾਂਧੀ ਤੱਕ, ਹਾਈ ਕਮਾਂਡ ਤੱਕ ਸ਼ਿਕਾਇਤ ਵੀ ਲਾਉਂਦੇ ਹੋਣਗੇ ਕਿ punjab 'ਚ ਗੁੱਟਬਾਜ਼ੀ ਹੈ ਜੀ, punjab 'ਚ ਧੜੇਬਾਜ਼ੀ ਹੋ ਗਈ, ਰਾਜਾ ਵੜਿੰਗ ਤੋਂ ਸੀਨੀਅਰ ਲੀਡਰ ਕੰਟਰੋਲ ਨਹੀਂ ਹੁੰਦੇ। ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਜ਼ੁਬਾਨੀ ਜਾਂ WhatsApp ਸੁਨੇਹਿਆਂ ਦੇ ਜ਼ਰੀਏ ਆਪਣੇ ਆਪਣੇ ਵੱਡੇ ਲੀਡਰਾਂ ਨੂੰ ਕਾਂਗਰਸ ਦੇ ਲੀਡਰ ਭੇਜਦੇ ਹੋਣਗੇ। ਇਹ ਆਮ ਹੀ ਪਰੰਪਰਾ ਜਿਹੀ ਹੈ ਕਾਂਗਰਸ ਦੇ ਵਿੱਚ, ਸ਼ਿਕਾਇਤਾਂ ਉੱਥੇ ਚੱਲਦੀਆਂ ਰਹਿੰਦੀਆਂ ਨੇ। ਹੁਣ ਰਾਜਾ ਵੜਿੰਗ ਨੇ ਇਹ ਵੱਡਾ ਪੱਤਾ ਖੇਡਤਾ। ਕੀ ਰਾਜਾ ਵੜਿੰਗ ਇਹ ਸੁਨੇਹਾ ਦੇਣਾ ਚਾਹੁੰਦੇ ਨੇ ਵੀ ਮੈਂ ਨਾ ਤਾਂ ਐਮਐਲਏ ਦੀ ਚੋਣ ਲੜਾਂ, ਨਾ ਮੈਂ ਮੰਤਰੀ ਬਣਾਂ, ਨਾ ਮੈਂ ਮੁੱਖ ਮੰਤਰੀ ਬਣਾਂ? ਇਹਦਾ ਮਤਲਬ ਹੈ ਰਾਜਾ ਵੜਿੰਗ ਇਸ ਸਿਆਸੀ ਬਿਆਨ ਨਾਲ ਇਹ ਦਾਅ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਉਹਨਾਂ ਦੀ ਪ੍ਰਧਾਨਗੀ ਬਰਕਰਾਰ ਰਹਿਣੀ ਹੈ। ਔਰ ਅਗਰ ਰਾਜਾ ਵੜਿੰਗ ਨੇ ਇਹ ਗੱਲ ਰਾਹੁਲ ਗਾਂਧੀ ਨੂੰ ਵੀ ਕਹਿ ਦਿੱਤੀ ਕਿ ਨਾ ਮੈਂ ਮੁੱਖ ਮੰਤਰੀ ਬਣਨਾ ਜੀ, ਨਾ ਮੈਂ ਮੰਤਰੀ ਬਣਨਾ ਹੈ, ਨਾ ਮੈਂ ਚੋਣ ਲੜਨੀ ਹੈ, ਤੇ ਫਿਰ ਰਾਹੁਲ ਗਾਂਧੀ ਰਾਜਾ ਵੜਿੰਗ ਨੂੰ ਪ੍ਰਧਾਨ ਦੇ ਅਹੁਦੇ ਤੋਂ ਹਟਾਵੇ, ਇਹਦੀ ਸੰਭਾਵਨਾ ਫਿਰ ਘਟ ਜਾਂਦੀ ਹੈ। ਇਹਦਾ ਮਤਲਬ ਹੈ ਰਾਜਾ ਵੜਿੰਗ ਨੇ ਇਹ ਇੱਕ ਵੱਡਾ ਸਿਆਸੀ ਦਾਅ ਖੇਡਤਾ। ਹੁਣ ਆਉਂਦੇ ਸਮੇਂ 'ਚ ਇਹਦਾ ਅਸਰ ਕਿਸ ਰੂਪ 'ਚ ਨਜ਼ਰ ਆਉਂਦਾ ਹੈ, ਇਹਦੇ ਤੇ ਨਜ਼ਰ ਬਣਾ ਕੇ ਰੱਖਾਂਗੇ। ਪਰ ਨਾਲ ਦੀ ਨਾਲ ਜਿਹੜੀ ਰਾਜਾ ਵੜਿੰਗ ਨੇ ਵੱਡੀ ਗੱਲ ਕੀਤੀ ਹੈ, ਰਾਜਾ ਵੜਿੰਗ ਕਹਿੰਦੇ ਕਿ ਅਸੀਂ ਨਵਿਆਂ ਨੂੰ ਮੌਕੇ ਦੇਣੇ ਆ, ਜਿਵੇਂ ਰਾਹੁਲ ਗਾਂਧੀ ਚਾਹੁੰਦੇ ਨੇ। ਉਹ ਕਹਿੰਦੇ ਇਸ ਵਾਰ 117 ਸੀਟਾਂ ਨੇ, ਮੰਨ ਲਓ 120 ਨੇ, 60 ਸੀਟਾਂ ਤਾਂ ਮਿਲਣਗੀਆਂ ਜਿਹੜੇ ਸੀਨੀਅਰ ਨੇ ਜਾਂ ਤਜਰਬੇਕਾਰ ਨੇ ਜਾਂ ਸਾਰੇ ਨੇ, ਤੇ 60 ਸੀਟਾਂ ਦੇ ਵਿੱਚੋਂ ਅੱਧੀਆਂ ਅੱਧੀਆਂ ਮਹਿਲਾਵਾਂ ਨੂੰ ਔਰ ਅੱਧੀਆਂ ਨੌਜਵਾਨਾਂ ਨੂੰ, ਭਾਵ 60 ਦੇ ਵਿੱਚੋਂ ਅੱਧੀਆਂ ਮਹਿਲਾਵਾਂ ਨੂੰ, ਅੱਧੀਆਂ ਨੌਜਵਾਨਾਂ ਨੂੰ, 30 ਸੀਟਾਂ ਨਵੀਆਂ ਨੌਜਵਾਨ ਚਿਹਰਿਆਂ ਨੂੰ ਔਰ 30 ਸੀਟਾਂ ਮਹਿਲਾਵਾਂ ਨੂੰ। ਕੀ ਕਾਂਗਰਸ 117 ਦੇ ਵਿੱਚੋਂ 30 ਸੀਟਾਂ ਔਰਤਾਂ ਨੂੰ ਦੇਵੇਗੀ punjab ਵਿਧਾਨ ਸਭਾ ਦੀਆਂ ਚੋਣਾਂ 'ਚ? ਅਗਰ ਰਾਹੁਲ ਗਾਂਧੀ ਰਾਜਾ ਵੜਿੰਗ ਦੀ ਇਸ ਗੱਲ ਨੂੰ ਮੰਨਦੇ ਨੇ, ਅਗਰ ਰਾਜਾ ਵੜਿੰਗ ਰਾਹੁਲ ਗਾਂਧੀ ਦੀ ਗੱਲ ਨੂੰ ਅੱਗੇ ਵਧਾ ਰਹੇ ਨੇ, ਇਹਦੇ ਨਾਲ punjab ਦੀ ਕਾਂਗਰਸ ਦੇ ਵਿੱਚ ਇੱਕ ਨਵੀਂ ਤਰ੍ਹਾਂ ਦੀ ਸਿਆਸੀ ਲੜਾਈ ਵੀ ਸ਼ੁਰੂ ਹੋ ਸਕਦੀ ਹੈ। ਹੁਣ ਜਿਹੜੀਆਂ ਵੀ ਮਹਿਲਾਵਾਂ ਸਰਗਰਮ ਨੇ ਕਾਂਗਰਸ 'ਚ, ਵੱਡੇ ਕੱਦ ਦੀਆਂ ਮਹਿਲਾਵਾਂ ਨੇ, ਉਹ ਆਪਣੀਆਂ ਸੀਟਾਂ ਤੇ ਹੋਰ ਮਿਹਨਤ ਕਰ ਸਕਦੀਆਂ ਨੇ। ਅਗਰ ਕਾਂਗਰਸ ਨੇ 30 ਸੀਟਾਂ ਮਹਿਲਾਵਾਂ ਨੂੰ ਦਿੱਤੀਆਂ, ਉਹਨਾਂ ਸੀਟਾਂ ਤੇ ਜਿੱਥੇ ਅੱਜ ਤੱਕ ਮਰਦ ਲੀਡਰ ਰਹੇ ਨੇ, ਭਾਵੇਂ ਹਾਰੇ ਐਮਐਲਏ, ਜਿੱਤੇ ਐਮਐਲਏ, ਐਕਸ ਐਮਐਲਏ, ਮੌਜੂਦਾ ਐਮਐਲਏ, ਉਹਨਾਂ ਦੀ ਚਿੰਤਾ ਜ਼ਰੂਰ ਵਧੂਗੀ ਕਾਂਗਰਸ ਦੇ ਵਿੱਚ, ਕਿਉਂਕਿ ਕਾਂਗਰਸ ਦੇ ਵਿੱਚ ਟਿਕਟਾਂ ਦੀ ਮਾਰਾਮਾਰੀ ਕਿੰਨੀ ਹੁੰਦੀ ਹੈ, ਇਹ ਸਾਨੂੰ ਸਾਰਿਆਂ ਨੂੰ ਪਤਾ ਹੈ। ਹੁਣ ਵੀ ਬਹੁਤ ਸਾਰੇ ਲੀਡਰ ਰਾਜਾ ਵੜਿੰਗ ਦੇ ਨਾਲ ਇਸ ਕਰਕੇ ਖੜੇ ਨੇ ਕਿ ਅਗਰ 27 ਤੱਕ ਰਾਜਾ ਵੜਿੰਗ ਪ੍ਰਧਾਨ ਰਿਹਾ ਤੇ ਟਿਕਟਾਂ ਦੀ ਵੰਡ 'ਚ ਬਹੁਤ ਵੱਡਾ ਫੈਸਲਾ ਰਾਜਾ ਵੜਿੰਗ ਨੇ ਕਰਨਾ ਹੈ। ਸੋ ਇਸ ਕਰਕੇ ਰਾਜਾ ਵੜਿੰਗ ਇਸ ਸਿਆਸੀ ਦਾਅ ਦੇ ਨਾਲ ਕਾਂਗਰਸ 'ਚ ਆਪਣੇ ਆਪ ਨੂੰ ਤਕੜਾ ਕਰ ਰਹੇ ਨੇ ਔਰ ਹਾਲ ਦੀ ਘੜੀ ਦੇ ਵਿੱਚ ਘੱਟੋ ਘੱਟ ਰਾਜਾ ਵੜਿੰਗ ਦੀ ਪ੍ਰਧਾਨਗੀ ਨੂੰ ਜ਼ਮੀਨੀ ਤੌਰ ਤੇ ਖਤਰਾ ਨਹੀਂ ਦਿਖ ਰਿਹਾ। ਭਾਵੇਂ ਦੂਸਰੇ ਗਰੁੱਪਾਂ ਦੀ ਗੱਲ ਕਰ ਲਈਏ, ਭਾਵੇਂ ਰਾਜਾ ਵੜਿੰਗ ਦੇ ਮੁਕਾਬਲੇ ਪ੍ਰਗਟ ਸਿੰਘ ਦੀ ਗੱਲ ਕਰ ਲਈਏ ਜਾਂ ਚਰਨਜੀਤ ਚੰਨੀ ਉਹਨਾਂ ਦੀ ਗੱਲ ਕਰ ਲਈਏ, ਜਿਹੜੇ ਦੂਸਰੇ ਪ੍ਰਧਾਨਗੀ ਦੀ ਦੌੜ 'ਚ ਸੀ ਉਹਨਾਂ ਦਾ ਪ੍ਰਭਾਵ ਘਟਿਆ। ਲੁਧਿਆਣਾ ਦੀ ਚੋਣ ਤੋਂ ਬਾਅਦ ਇੱਕ ਪੂਰੇ ਦੇ ਪੂਰੇ ਧੜੇ ਦਾ ਪ੍ਰਭਾਵ ਘਟਿਆ ਔਰ ਅਗਰ ਹੁਣ ਕਾਂਗਰਸ ਦੀ ਹਾਈ ਕਮਾਂਡ ਪ੍ਰਧਾਨ ਦਾ ਚਿਹਰਾ ਬਦਲਦੀ ਹੈ ਤੇ ਘੱਟੋ ਘੱਟ ਜਿਹੜੀ ਮੌਜੂਦਾ ਸਰਗਰਮ ਲੀਡਰਸ਼ਿਪ ਹੈ punjab ਦੀ, ਉਹਨਾਂ ਦੇ ਵਿੱਚੋਂ ਪ੍ਰਧਾਨ ਨਹੀਂ ਆਉਣਾ। ਮੈਂ ਅੱਗੇ ਵੀ ਜ਼ਿਕਰ ਕੀਤਾ ਸੀ, ਜਾਂ ਤਾਂ ਰਾਹੁਲ ਗਾਂਧੀ ਜਾਂ ਹਾਈ ਕਮਾਂਡ ਨਵਜੋਤ ਸਿੰਘ ਸਿੱਧੂ ਬਾਰੇ ਸੋਚੇਗੀ, ਜਿਹੜਾ ਅੱਜ ਵੀ punjab 'ਚ ਬਹੁਤ ਵੱਡਾ ਚਿਹਰਾ ਬਤੌਰ ਮੁੱਖ ਮੰਤਰੀ ਵੀ ਹੈ। ਮਨੀਸ਼ ਤਿਵਾੜੀ ਚੰਡੀਗੜ੍ਹ ਤੋਂ ਐਮਪੀ ਨੇ ਔਰ ਇੱਕ ਵੱਡਾ ਕੱਦ ਔਰ ਇੱਕ ਵੱਡਾ ਤਜਰਬਾ, ਤੇ ਜਾਂ ਜਿਹੜੇ ਸੰਗਰੂਰ ਦੇ ਸਾਬਕਾ ਐਮਪੀ ਨੇ, ਜਿਹੜੇ ਇਸ ਵਕਤ ਇੱਕ ਵੱਡੇ ਅਹੁਦੇ ਤੇ ਨੇ ਆਲ ਇੰਡੀਆ ਕਾਂਗਰਸ ਕਮੇਟੀ ਦੇ, ਸੋ ਇੱਕ ਪੂਰੇ ਦੇ ਪੂਰੇ ਡਿਪਾਰਟਮੈਂਟ ਦੇ ਹੈੱਡ ਨੇ, ਸੋ ਉਹਨਾਂ ਨੂੰ ਪ੍ਰਧਾਨ ਬਣਾ ਸਕਦੀ ਹੈ ਕਾਂਗਰਸ, ਵਿਜੇ ਇੰਦਰ ਸਿੰਗਲਾ ਸਾਬਕਾ ਮੰਤਰੀ। ਸੋ ਇਹ ਜਿਹੜੇ ਚਿਹਰੇ ਨੇ, ਇਹ ਸਾਰੇ ਚਿਹਰੇ ਨੇ ਜਿਹੜੇ, ਇਹ ਬੜੇ ਸੈਕੂਲਰ ਚਿਹਰੇ ਨੇ ਔਰ ਅਮਨ ਅਰੋੜਾ ਹਿੰਦੂ ਭਾਈਚਾਰੇ ਚੋਂ ਪ੍ਰਧਾਨ ਬਣੇ ਨੇ। ਭਾਰਤੀ ਜਨਤਾ ਪਾਰਟੀ ਨੇ ਅਸ਼ਵਨੀ ਸ਼ਰਮਾ ਨੂੰ ਵਰਕਿੰਗ ਪ੍ਰਧਾਨ ਬਣਾਤਾ, ਸੁਨੀਲ ਜਾਖੜ ਪਹਿਲਾਂ ਹੀ ਪ੍ਰਧਾਨ ਨੇ। ਸੋ ਨਵਜੋਤ ਸਿੰਘ ਸਿੱਧੂ ਸੈਕੂਲਰ ਚਿਹਰਾ ਜਾਂ ਫਿਰ ਮਨੀਸ਼ ਤਿਵਾੜੀ ਜਾਂ ਵਿਜੇ ਇੰਦਰ ਸਿੰਗਲਾ, ਇਹਨਾਂ ਤਿੰਨਾਂ ਦੇ ਵਿੱਚੋਂ ਹੀ ਅਗਰ ਪ੍ਰਧਾਨ ਬਦਲਿਆ ਆਉਣ ਵਾਲੇ ਸਮੇਂ 'ਚ ਤਾਂ ਇਹਨਾਂ ਤਿੰਨਾਂ ਦੇ ਵਿੱਚੋਂ ਹੀ ਪ੍ਰਧਾਨ ਆ ਸਕਦਾ ਹੈ। ਪਰ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਉਹਨਾਂ ਤੋਂ ਰਾਜਾ ਵੜਿੰਗ ਨੂੰ ਕਿਸੇ ਤਰ੍ਹਾਂ ਦਾ ਕੋਈ ਖਤਰਾ ਹਾਲ ਦੀ ਘੜੀ ਉਹ ਟਲਿਆ ਲੱਗਦਾ ਹੈ ਤੇ ਰਾਜਾ ਵੜਿੰਗ ਦੇ ਭਾਸ਼ਣਾਂ ਦੇ ਵਿੱਚੋਂ ਇਹ ਉਤਸ਼ਾਹ ਵੀ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ।
ਡੱਲਾ ਜੀ, ਸੁਨੀਲ ਜਾਖੜ ਨੇ ਇੱਕ ਵਾਰ ਫਿਰ ਤੋਂ ਬੀਜੇਪੀ ਤੇ akali ਗੱਠਜੋੜ ਦੀ ਵਕਾਲਤ ਕੀਤੀ ਹੈ ਤੇ ਇਸ ਦੇ ਨਾਲ ਹੀ ਬੀਜੇਪੀ ਨੂੰ ਨਸੀਹਤ ਵੀ ਦਿੱਤੀ ਹੈ। ਕਹਿੰਦੇ ਸੁਨੀਲ ਜਾਖੜ ਦੇ ਇਸ ਬਿਆਨ ਦੇ ਜੋ ਹੈ ਦਿੱਲੀ ਤੱਕ ਰੌਲੇ ਪਏ ਹੋਏ ਨੇ ਬੀਜੇਪੀ ਦੇ ਵਿੱਚ, ਤੇ ਕੀ ਲੱਗਦਾ ਹੁਣ ਇਸ ਬਿਆਨ ਤੋਂ ਬਾਅਦ ਜੋ ਹੈ ਜਿਹੜੀ ਬੀਜੇਪੀ ਹਾਈ ਕਮਾਨ ਵੱਲੋਂ ਉਹਨਾਂ ਦਾ ਸਮਰਥਨ ਜੋ ਹੈ ਵਾਪਸ ਉਹ ਆਪਣਾ ਸਮਰਥਨ ਲੈ ਸਕਦੀ ਹੈ? ਸਥਿਤੀਆਂ ਹੁਣ ਕਹਿ ਕੀ ਰਹੀਆਂ ਨੇ? ਆਉਂਦੇ ਦਿਨਾਂ ਵਿੱਚ ਕੀ ਸੁਨੀਲ ਜਾਖੜ ਦਾ ਅਸਤੀਫਾ ਜਿਹੜਾ ਮਨਜ਼ੂਰ ਕੀਤਾ ਜਾ ਸਕਦਾ ਹੈ? ਸੁਨੀਲ ਜਾਖੜ ਦੇ ਇਸ ਬਿਆਨ ਤੋਂ ਬਾਅਦ ਉਹਨਾਂ ਦੇ ਕੱਦ ਦੀ ਜੇਕਰ ਗੱਲ ਕਰ ਲਈਏ, ਬੀਜੇਪੀ ਵਿੱਚ ਸਿਆਸੀ ਕੱਦ ਕਿਸ ਤਰ੍ਹਾਂ ਦਾ ਰਹਿ ਸਕਦਾ ਹੈ? ਇਸ ਦੇ ਨਾਲ ਹੋਰ ਵੱਡਾ ਹੋਏਗਾ ਉਹਨਾਂ ਦਾ ਸਿਆਸੀ ਕੱਦ ਜਾਂ ਫਿਰ ਘਟ ਰਿਹਾ ਹੈ? ਪੂਰਾ ਵਿਸਥਾਰ ਦੇ ਵਿੱਚ ਆਪਣਾ ਐਨਾਲਿਸਿਸ ਜ਼ਰੂਰ ਸਾਂਝਾ ਕਰਨਾ ਇਸ ਤਰ੍ਹਾਂ ਦੇ ਬਿਆਨ ਦੇ ਉੱਪਰ।
ਦੇਖੋ, ਸੁਨੀਲ ਜਾਖੜ ਨੇ punjab ਦੀ ਸਿਆਸਤ ਦੇ ਵਿੱਚ ਤਰਥੱਲੀ ਮਚਾਈ ਪਈ ਹੈ। ਸੁਨੀਲ ਜਾਖੜ ਦੀ ਇੰਟਰਵਿਊ ਇੱਕ ਅੰਗਰੇਜ਼ੀ ਦੇ ਅਖਬਾਰ 'ਚ ਛਪਦੀ ਹੈ, ਜਿਹਦੇ ਵਿੱਚ ਉਹ ਵਕਾਲਤ ਕਰਦੇ ਨੇ ਕਿ shiromani akali dal ਔਰ ਭਾਰਤੀ ਜਨਤਾ ਪਾਰਟੀ ਦਾ ਸਮਝੌਤਾ ਹੋ ਜਾਣਾ ਚਾਹੀਦਾ ਹੈ। ਉਹ ਕਹਿੰਦੇ ਨੇ punjab ਦੇ ਭਲੇ ਲਈ, punjab ਦੀ ਆਪਸੀ ਭਾਈਚਾਰਕ ਸਾਂਝ ਲਈ ਇਹ ਜ਼ਰੂਰੀ ਹੈ। ਸੁਨੀਲ ਜਾਖੜ ਨੂੰ ਇਹ ਜ਼ਰੂਰੀ ਕਿਉਂ ਲੱਗ ਰਿਹਾ ਹੈ? ਇਹ ਬਹੁਤ ਵੱਡਾ ਸਵਾਲ ਹੈ। ਹੁਣ ਇਹਦਾ ਉੱਤਰ ਮੈਂ ਦੋ ਤਰੀਕੇ ਨਾਲ ਦਊਂਗਾ। ਸੁਨੀਲ ਜਾਖੜ ਦਾ ਬਿਆਨ ਉਸ ਵੇਲੇ ਆਇਆ ਜਦੋਂ ਤਰਨਤਾਰਨ ਦੀ ਜ਼ਿਮਨੀ ਚੋਣ ਹੋਣੀ ਹੈ। ਇੱਕ ਦੂਸਰਾ, ਸੁਨੀਲ ਜਾਖੜ ਜਦੋਂ ਬਿਕਰਮ ਸਿੰਘ ਮਜੀਠੀਆ ਗ੍ਰਿਫਤਾਰ ਕੀਤੇ ਗਏ ਤਾਂ ਬੀਜੇਪੀ ਦੇ ਕੁਝ ਲੀਡਰਾਂ ਨੇ ਬਿਕਰਮ ਮਜੀਠੀਏ ਦੀ ਹਮਾਇਤ ਜਾਂ ਉਹਦੇ ਹੱਕ 'ਚ ਬਿਆਨ ਦੇਣ ਦੀ ਕੋਸ਼ਿਸ਼ ਕੀਤੀ ਤੇ ਇੱਕ ਅੱਧਾ ਬਿਆਨ ਆਇਆ ਵੀ। ਉਹਨਾਂ ਦੇ ਜਿਹੜੇ ਸਹਿ ਪ੍ਰਭਾਰੀ ਨੇ ਮਿਸਟਰ ਰੈਨਾ, ਉਹਨਾਂ ਨੇ ਤੁਰੰਤ ਮੀਟਿੰਗ ਕੀਤੀ ਚੰਡੀਗੜ੍ਹ ਦੇ ਵਿੱਚ ਔਰ ਉਹਨਾਂ ਨੇ ਸਾਰਿਆਂ ਨੂੰ ਰੋਕਿਆ ਕਿ ਨਾ ਤਾਂ ਕੋਈ ਲੀਡਰ ਬੀਜੇਪੀ ਦਾ akali ਬੀਜੇਪੀ ਗੱਠਜੋੜ ਤੇ ਟਿੱਪਣੀਆਂ ਕਰੇਗਾ ਔਰ ਨਾ ਹੀ ਬਿਕਰਮ ਮਜੀਠੀਆ ਦੀ ਕੋਈ ਖੁੱਲ੍ਹੀ ਹਮਾਇਤ ਕਰੇਗਾ। ਤੁਸੀਂ ਵੇਖੋ, ਸੁਨੀਲ ਜਾਖੜ ਤੋਂ ਬਿਨਾਂ ਬੀਜੇਪੀ ਦੇ ਬਾਕੀ ਲੀਡਰ ਇਸ ਮਾਮਲੇ ਤੇ ਟਿੱਪਣੀਆਂ ਕਰਨ ਤੋਂ ਬਚ ਰਹੇ ਨੇ। ਹੁਣ ਸੁਨੀਲ ਜਾਖੜ ਬਾਰ-ਬਾਰ ਇਹ ਗੱਲ ਕਹਿ ਰਹੇ ਨੇ ਕਿ shiromani akali dal ਨਾਲ ਸਮਝੌਤਾ ਹੋ ਜਾਣਾ ਚਾਹੀਦਾ ਹੈ। ਸੁਨੀਲ ਜਾਖੜ ਦੇ ਇਸ ਬਿਆਨ ਦੇ ਦੋ ਮਤਲਬ ਨਿਕਲਦੇ ਨੇ। ਪਹਿਲਾ ਮਤਲਬ, ਜਾਂ ਤਾਂ ਸੁਨੀਲ ਜਾਖੜ ਦੀ ਇਹ ਨਿੱਜੀ ਰਾਏ ਹੈ, ਪਰ ਉਹ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ। ਅਗਰ ਸੁਨੀਲ ਜਾਖੜ ਬੀਜੇਪੀ ਕੇਂਦਰੀ ਲੀਡਰਸ਼ਿਪ ਦੇ ਕਹੇ ਤੋਂ ਬਿਨਾਂ, ਉਹਨਾਂ ਦੀ ਸਹਿਮਤੀ ਤੋਂ ਬਿਨਾਂ ਇਹ ਬਿਆਨ ਦੇ ਰਹੇ ਨੇ, ਫਿਰ ਤਾਂ ਮੈਨੂੰ ਲੱਗਦਾ ਜਿਸ ਤਰ੍ਹਾਂ ਨਾਲ ਕੇਂਦਰੀ ਭਾਰਤੀ ਜਨਤਾ ਪਾਰਟੀ ਨੇ punjab 'ਚ ਅਸ਼ਵਨੀ ਕੁਮਾਰ ਨੂੰ ਦੁਬਾਰਾ ਵਰਕਿੰਗ ਪ੍ਰਧਾਨ ਲਾਤਾ, ਜਿਹੜੇ ਪਹਿਲਾਂ ਪ੍ਰਧਾਨ ਸੀ, ਔਰ ਅਸ਼ਵਨੀ ਕੁਮਾਰ ਸ਼ਰਮਾ ਨੇ ਜਿਸ ਦਿਨ ਚਾਰਜ ਲਿਆ ਉਸ ਦਿਨ ਕਿਵੇਂ ਸੁਨੀਲ ਜਾਖੜ ਸਾਹਿਬ ਨਾਰਾਜ਼ ਹੋ ਗਏ ਸੀ ਜਦੋਂ ਕੁਰਸੀ ਸੁਨੀਲ ਜਾਖੜ ਦੀ ਕੁਰਸੀ ਦੇ ਨਾਲ ਅਸ਼ਵਨੀ ਕੁਮਾਰ ਦੀ ਕੁਰਸੀ ਲੱਗੀ ਸੀ, ਇਹ ਤਸਵੀਰਾਂ ਪੂਰੀ ਦੁਨੀਆ ਨੇ ਵੇਖੀਆਂ। ਹਾਲਾਂਕਿ ਮਨਾ ਲਿਆ ਗਿਆ ਸੁਨੀਲ ਜਾਖੜ ਨੂੰ। ਸੁਨੀਲ ਜਾਖੜ ਦੀ ਮਨਸ਼ਾ ਨਹੀਂ ਹੋਣੀ, ਉਹਨਾਂ ਨੂੰ ਕੋਈ ਈਰਖਾ ਨਹੀਂ ਹੋਣੀ ਅਸ਼ਵਨੀ ਕੁਮਾਰ ਤੋਂ, ਪਰ ਸ਼ਾਇਦ ਉਹ ਬੀਜੇਪੀ ਦੇ ਕਲਚਰ ਨੂੰ, ਦੇ ਸੱਭਿਆਚਾਰ ਨੂੰ ਸਮਝ ਨਹੀਂ ਪਾ ਰਹੇ, ਕਿਉਂਕਿ ਇਸ ਤਰ੍ਹਾਂ ਦੀਆਂ ਜ਼ਿੱਦਬਾਜ਼ੀਆਂ ਕਾਂਗਰਸ 'ਚ ਜ਼ਰੂਰ ਕਦੇ-ਕਦੇ ਹੁੰਦੀਆਂ ਨੇ, ਬੀਜੇਪੀ 'ਚ ਨਹੀਂ। ਪਰ ਬਾਅਦ ਦੇ ਵਿੱਚ ਉਹਨਾਂ ਨੇ ਫੁੱਲ ਵੀ ਦਿੱਤਾ ਅਸ਼ਵਨੀ ਕੁਮਾਰ ਨੂੰ। ਪਰ ਉਸ ਦਿਨ ਇਹ ਗੱਲ ਜ਼ਰੂਰ ਨਜ਼ਰ ਆਈ ਕਿ ਅਸ਼ਵਨੀ ਕੁਮਾਰ ਦਾ ਪ੍ਰਭਾਵ ਬੀਜੇਪੀ ਦੇ ਵਿੱਚ ਅੱਜ ਵੀ ਵੱਡਾ ਹੈ, ਉਹ ਸਾਬਕਾ ਪ੍ਰਧਾਨ ਹੈ ਔਰ ਟਕਸਾਲੀ ਬੀਜੇਪੀ ਵਾਲੇ ਔਰ ਲਗਭਗ ਸਾਰੇ ਬੀਜੇਪੀ ਵਾਲੇ ਖੁਸ਼ ਨੇ। ਹੁਣ ਅਗਰ ਤਾਂ ਸੁਨੀਲ ਜਾਖੜ ਨੇ ਇਹ ਬਿਆਨ ਆਪਣੀ ਮਰਜ਼ੀ ਨਾਲ ਦਿੱਤਾ ਹੈ, ਤੇ ਬੀਜੇਪੀ ਦੀ ਹਾਈ ਕਮਾਂਡ ਦੀ ਕੋਈ ਸਹਿਮਤੀ ਨਹੀਂ ਹੈ, ਫਿਰ ਇਹ ਮੰਨ ਲਿਆ ਜਾਣਾ ਚਾਹੀਦਾ ਹੈ ਕਿ ਅਗਲੇ ਕੁਝ ਸਮੇਂ 'ਚ, ਆਉਂਦੇ ਕੁਝ ਸਮੇਂ 'ਚ ਆਨੇ ਬਹਾਨੇ ਬੀਜੇਪੀ ਸੁਨੀਲ ਜਾਖੜ ਸਾਹਿਬ ਦੀ ਵਿਦਾਈ ਕਰ ਸਕਦੀ ਹੈ ਔਰ ਅਸ਼ਵਨੀ ਕੁਮਾਰ ਨੂੰ ਨਵੇਂ ਸਿਰੇ ਤੋਂ ਪੱਕਾ ਪ੍ਰਧਾਨ ਲਾ ਸਕਦੀ ਹੈ, ਕਿਉਂਕਿ ਬੀਜੇਪੀ ਦੇ ਵਿੱਚ ਕੇਂਦਰ ਦੇ ਵਿੱਚ ਕੌਮੀ ਪ੍ਰਧਾਨ ਲੱਗਣਾ ਹੈ। ਕੌਮੀ ਪ੍ਰਧਾਨ ਲੱਗਦੇ ਹੀ ਸੁਨੀਲ ਜਾਖੜ ਨੂੰ ਕੋਈ ਕੇਂਦਰ 'ਚ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ ਜਾਂ ਸੰਗਠਨ 'ਚ ਕੋਈ ਕੇਂਦਰੀ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ ਜਾਂ ਕਿਸੇ ਸੂਬੇ ਦਾ ਉਹਨਾਂ ਨੂੰ ਪ੍ਰਭਾਰੀ ਲਾਇਆ ਜਾ ਸਕਦਾ ਹੈ ਤੇ ਸੁਨੀਲ ਜਾਖੜ ਉਹਨਾਂ ਨੂੰ punjab ਪ੍ਰਧਾਨਗੀ ਤੋਂ ਮੁਕਤ ਕੀਤਾ ਜਾ ਸਕਦਾ ਹੈ, ਤਾਂ ਕਿ punjab 'ਚ ਬੀਜੇਪੀ ਉਸੇ ਤਰ੍ਹਾਂ ਨਾਲ ਬਿਆਨਬਾਜ਼ੀ ਕਰੇ ਜਿਵੇਂ ਬੀਜੇਪੀ ਦੀ ਹਾਈ ਕਮਾਂਡ ਚਾਹੁੰਦੀ ਹੈ, ਜਿਵੇਂ ਆਮ ਆਦਮੀ ਪਾਰਟੀ 'ਚ ਹੈ। ਜੋ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਚਾਹੁੰਦੀ ਹੈ, ਮੰਤਰੀ ਐਮਐਲਏ ਉਸੇ ਹਿਸਾਬ ਨਾਲ ਬੋਲਦੇ ਨੇ। ਅਗਰ ਕੋਈ ਗਲਤ ਬੋਲਦਾ ਤੇ ਉਹਦੀ ਛੁੱਟੀ ਹੋ ਜਾਂਦੀ ਹੈ। ਕਾਂਗਰਸ 'ਚ ਅਜਿਹਾ ਨਹੀਂ ਹੈ। ਕਾਂਗਰਸ 'ਚ ਜਿਹੜੇ ਲੀਡਰ ਦੀ ਜਿਸ ਤਰ੍ਹਾਂ ਦੀ ਸੋਚ ਹੈ, ਉਹ ਆਪਣੀ ਸੋਚ, ਨਿੱਜੀ ਵਿਚਾਰ ਸਾਰਾ ਕੁਝ ਪ੍ਰਗਟ ਕਰਦਾ ਹੈ। ਅਨੁਸ਼ਾਸਨ ਦੇ ਨਾਮ ਤੇ ਕਾਂਗਰਸ 'ਚ ਦਾਅਵੇ ਬਹੁਤ ਵੱਡੇ ਵੱਡੇ ਨੇ, ਪਰ ਕਾਂਗਰਸ ਦਾ ਅਨੁਸ਼ਾਸਨ ਅਸੀਂ ਲੁਧਿਆਣਾ ਦੀ ਜ਼ਿਮਨੀ ਚੋਣ 'ਚ ਦੇਖ ਚੁੱਕੇ ਹਾਂ, ਜਿੱਥੇ ਕਾਂਗਰਸ ਦੋ ਧੜਿਆਂ 'ਚ ਵੰਡੀ ਗਈ ਔਰ ਰਹੀ ਸਹੀ ਕਸਰ ਪ੍ਰਗਟ ਸਿੰਘ ਨੇ ਵਿਧਾਨ ਸਭਾ 'ਚ ਪੂਰੀ ਕਰਤੀ ਸੱਚ ਬੋਲ ਕੇ। ਵਿਧਾਨ ਸਭਾ 'ਚ ਪ੍ਰਗਟ ਸਿੰਘ ਨੇ ਸੱਚ ਬੋਲਤਾ ਕਿ ਅੱਧੀ ਕਾਂਗਰਸ ਬੇਅਦਬੀਆਂ ਤੇ ਇਨਸਾਫ ਦੇ ਲਈ ਕਾਰਵਾਈ ਚਾਹੁੰਦੀ ਸੀ ਤੇ ਅੱਧੀ ਕਾਂਗਰਸ ਜਾਂ ਇੱਕ ਧੜਾ ਚਾਹੁੰਦਾ ਸੀ ਜਿਵੇਂ ਚੱਲਦਾ ਕੰਮ ਚੱਲੀ ਜਾਵੇ, ਭਾਵ ਮਾਮਲੇ ਲਟਕੇ ਰਹਿਣ ਤੇ ਸਿਆਸਤ ਹੁੰਦੀ ਰਹੇ। ਸੋ ਫਸੇ ਪ੍ਰਗਟ ਸਿੰਘ ਵੀ ਨੇ ਸੱਚ ਬੋਲ ਕੇ, ਪਰ ਚਲੋ ਸੱਚ ਬੋਲਣਾ ਚੰਗਾ ਹੁੰਦਾ ਝੂਠ ਬੋਲਣ ਨਾਲੋਂ। ਹੁਣ ਸੁਨੀਲ ਜਾਖੜ ਅਗਰ ਬੀਜੇਪੀ ਹਾਈ ਕਮਾਂਡ ਦੀ ਮਰਜ਼ੀ ਨਾਲ ਬੋਲ ਰਹੇ ਨੇ, ਫਿਰ ਇਹ ਬੀਜੇਪੀ ਦੀ ਰਣਨੀਤੀ ਦਾ ਹਿੱਸਾ ਹੈ। ਅਗਰ ਸੁਨੀਲ ਜਾਖੜ ਪਿਛਲੇ ਲਗਭਗ ਕਈ ਮਹੀਨਿਆਂ ਤੋਂ ਇਹ ਗੱਲ ਬੋਲ ਰਹੇ ਨੇ ਕਿ ਅਕਾਲੀ ਬੀਜੇਪੀ ਸਮਝੌਤਾ ਹੋਣਾ ਚਾਹੀਦਾ ਹੈ, ਅਕਾਲੀ ਬੀਜੇਪੀ ਸਮਝੌਤਾ ਹੋਣਾ ਚਾਹੀਦਾ ਹੈ। ਹੁਣ ਸਵਾਲ ਇਹ ਹੈ ਕਿ punjab ਦੇ ਵਿੱਚ ਅਸਲੀ akali dal ਕਿਹੜਾ ਹੈ? ਇੱਕ ਤਾਂ ਹੈ shiromani akali dal sukhbir badal ਦਾ, ਜਿਹਦੀ ਲਗਾਤਾਰ ਜ਼ਮਾਨਤ ਜ਼ਬਤ ਹੋ ਰਹੀ ਹੈ। ਕੀ ਬੀਜੇਪੀ ਉਸ akali dal ਦੇ ਨਾਲ ਸਾਂਝ ਪਾਉਣਾ ਚਾਹੇਗੀ ਜਿਸ akali dal ਦੀ ਲਗਾਤਾਰ ਜ਼ਮਾਨਤ ਜ਼ਬਤ ਹੋ ਰਹੀ ਹੈ ਔਰ ਜਿਸ akali dal ਤੇ ਵਿਰੋਧੀਆਂ ਦੇ ਇਲਜ਼ਾਮ ਗੂੜ੍ਹੇ ਹੋ ਰਹੇ ਨੇ ਕਿ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਇੰਨ ਬਿੰਨ ਨਹੀਂ ਮੰਨਿਆ? ਭਾਵੇਂ akali dal ਕਾਂਗਰਸ ਤੇ ਤਾਂ ਇਹ ਇਲਜ਼ਾਮ ਲਾ ਰਿਹਾ ਹੈ ਕਿ ਕਾਂਗਰਸ ਔਰ ਆਮ ਆਦਮੀ ਪਾਰਟੀ ਨੇ ਬੇਅਦਬੀਆਂ ਤੇ ਸਿਆਸਤ ਕੀਤੀ ਹੈ, ਪਰ shiromani akali dal ਕੋਲੇ ਇਸ ਗੱਲ ਦਾ ਕੋਈ ਜਵਾਬ ਨਹੀਂ ਜਦੋਂ ਵਿਰੋਧੀ ਇਹ ਇਲਜ਼ਾਮ ਲਾਉਂਦੇ ਨੇ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦਾ 7 ਮੈਂਬਰੀ ਕਮੇਟੀ ਨਾਲ ਸੰਬੰਧਿਤ ਔਰ ਪੂਰਾ ਹੁਕਮਨਾਮਾ ਤੁਸੀਂ ਇੰਨ ਬਿੰਨ ਨਹੀਂ ਮੰਨਿਆ।
ਹਾਲਾਂਕਿ sukhbir badal ਧੜੇ ਦੇ, akali dal ਦੇ, shiromani akali dal ਦੇ ਸਾਰੇ ਲੀਡਰ ਕਹਿੰਦੇ ਨੇ ਕਿ ਨਹੀਂ, ਅਸੀਂ ਜਥੇਦਾਰ ਸਾਹਿਬ ਨੂੰ ਦੱਸ ਦਿੱਤਾ ਸੀ, ਅਸੀਂ ਵਿਧੀ ਵਿਧਾਨ ਸੰਵਿਧਾਨ ਮੁਤਾਬਕ ਸਾਰਾ ਕੁਝ ਕੀਤਾ। ਇਹ ਵੀ ਉਹਨਾਂ ਦਾ ਤਰਕ ਹੈ, ਪਰ ਇਹ ਇਲਜ਼ਾਮ ਉਹਨਾਂ ਤੇ ਵਿਰੋਧੀਆਂ ਦਾ ਉਸੇ ਤਰ੍ਹਾਂ ਖੜਾ ਹੈ। ਹੁਣ ਅਸਲ ਲੜਾਈ punjab 'ਚ ਇਹ ਹੈ, ਰਾਜਨੀਤਿਕ ਧਿਰਾਂ 'ਚ ਵੀ sukhbir ਧੜਾ ਇਹ ਕਹਿ ਰਿਹਾ ਹੈ ਕਿ ਅਸੀਂ ਹੀ shiromani akali dal ਹਾਂ, ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ akali dal ਦੀ ਪੁਨਰ ਸੁਰਜੀਤੀ ਦੀ ਗੱਲ ਕਰਦਾ ਹੈ, shiromani akali dal ਦੀ ਪੁਨਰ ਸੁਰਜੀਤੀ ਦੀ। 5 ਮੈਂਬਰੀ ਕਮੇਟੀ ਦੀ ਭਰਤੀ ਹੋ ਚੁੱਕੀ ਹੈ, ਉਹ ਭਰਤੀ ਲਗਭਗ ਸੰਪੂਰਨ ਹੋ ਗਈ, ਹਾਲਾਂਕਿ ਭਰਤੀ ਜਾਰੀ ਹੈ, ਜਿੰਨੀ ਹੋਣੀ ਸੀ ਉਹ ਆ ਵੀ ਗਈ ਔਰ ਭਰਤੀ ਦੇ ਅੰਕੜੇ ਕਾਫੀ ਚੰਗੇ ਆਏ ਨੇ। ਕੱਲੀ ਕੱਲੀ ਭਰਤੀ ਟੈਲੀਫੋਨ ਨੰਬਰ ਔਰ ਆਧਾਰ ਕਾਰਡ ਦੇ ਨਾਲ ਆਈ ਹੈ। ਔਰ ਕੱਲ 21 ਤਰੀਕ ਨੂੰ ਇਕਬਾਲ ਸਿੰਘ ਝੁੰਦਾ ਉਹਨਾਂ ਦੇ ਹਲਕੇ ਅਮਰਗੜ੍ਹ ਮਲੇਰਕੋਟਲਾ ਦੇ ਵਿੱਚ ਜ਼ਿਲ੍ਹਾ ਦੇ ਡੈਲੀਗੇਟ ਚੁਣੇ ਗਏ, ਜ਼ਿਲ੍ਹੇ ਤੇ ਸਟੇਟ ਦੇ ਡੈਲੀਗੇਟ ਚੁਣੇ ਗਏ ਨੇ। ਅੱਜ ਵੀ ਕਈ ਜਗ੍ਹਾ ਸਟੇਟ ਤੇ ਜ਼ਿਲ੍ਹੇ ਦੇ ਡੈਲੀਗੇਟ ਚੁਣੇ ਜਾਣੇ ਨੇ ਔਰ 30 ਜੁਲਾਈ ਤੱਕ ਸਾਰੇ ਜ਼ਿਲ੍ਹਾ ਤੇ ਸਟੇਟ ਦੇ ਡੈਲੀਗੇਟ ਚੁਣੇ ਜਾਣੇ ਨੇ, ਜਿਨ੍ਹਾਂ ਨੇ ਪ੍ਰਧਾਨ ਚੁਣਨਾ ਹੈ shiromani akali dal ਦਾ। ਹੁਣ ਇੱਥੇ ਸਭ ਤੋਂ ਵੱਡੀ ਗੱਲ ਇਹ ਹੈ ਕਿ 5 ਮੈਂਬਰੀ ਕਮੇਟੀ ਨੇ 11 ਅਗਸਤ ਨੂੰ ਜਨਰਲ ਇਜਲਾਸ ਬੁਲਾਇਆ ਹੈ ਔਰ ਉਹਨਾਂ ਨੇ sukhbir badal ਨੂੰ ਵੀ ਸੱਦਾ ਲਾਇਆ ਕਿ ਤੁਸੀਂ ਵੀ ਆਓ ਆਪਣਾ ਅਹੁਦਾ ਤੇ ਦਲ ਭੰਗ ਕਰਕੇ। ਉਹ 5 ਮੈਂਬਰੀ ਕਮੇਟੀ sukhbir badal ਧੜੇ ਨੂੰ ਬਾਗੀ ਹੋ ਕੇ ਭਰਤੀ ਕਰਨ ਦੇ ਇਲਜ਼ਾਮ ਲਾ ਰਹੀ ਹੈ। ਲੱਗਦਾ ਨਹੀਂ sukhbir badal ਜਾਣਗੇ ਜਾਂ shiromani akali dal sukhbir badal ਭੰਗ ਕਰਨਗੇ, ਪਰ 11 ਤਰੀਕ ਨੂੰ ਪ੍ਰਧਾਨ ਚੁਣਿਆ ਜਾਣਾ ਹੈ। ਇਹਦਾ ਮਤਲਬ ਹੈ ਫਿਰ ਇਹ ਵੀ punjab ਦੇ ਵਿੱਚ ਇੱਕ ਸਿਆਸੀ ਲੋਕ ਮਨਾਂ ਦੇ ਵਿੱਚ ਸਵਾਲ ਖੜਾ ਹੋਊਗਾ ਵੀ ਅਸਲੀ akali dal ਕਿਹੜਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ akali dal ਕਿਹੜਾ ਹੈ। ਇਹਦਾ ਮਤਲਬ ਹੈ ਜਦੋਂ ਬੀਜੇਪੀ akali dal ਨਾਲ ਸਮਝੌਤੇ ਦੀ ਗੱਲ ਕਰਦੀ ਹੈ ਜਾਂ ਸੁਨੀਲ ਜਾਖੜ akali dal ਨਾਲ ਸਮਝੌਤੇ ਦੀ ਗੱਲ ਕਰਦੇ ਹੈ, ਤੇ shiromani akali dal ਕਿਸ ਨਾਲ ਸਮਝੌਤਾ ਕਰੇਗੀ ਭਾਰਤੀ ਜਨਤਾ ਪਾਰਟੀ? ਕੀ sukhbir badal ਦੇ ਧੜੇ ਨਾਲ ਸਮਝੌਤਾ ਕਰੇਗੀ? ਕੀ ਸਿਮਰਨਜੀਤ ਸਿੰਘ ਮਾਨ ਦੇ akali dal ਨਾਲ ਸਮਝੌਤਾ ਕਰੇਗੀ? ਕੀ 5 ਮੈਂਬਰੀ ਕਮੇਟੀ ਚੋਂ ਜਿਹੜਾ akali dal ਨਿਕਲੂਗਾ ਉਹਦੇ ਨਾਲ ਸਮਝੌਤਾ ਕਰਨਾ ਚਾਹੇਗੀ? ਕੀ ਵਾਰਸ punjab ਦੀ ਜਥੇਬੰਦੀ ਨਾਲ ਸਮਝੌਤਾ ਕਰਨਾ ਚਾਹੇਗੀ ਬੀਜੇਪੀ? ਇਹ ਬੀਜੇਪੀ ਦੇ ਉੱਤੇ ਨਿਰਭਰ ਕਰਦਾ ਹੈ। ਅਗਰ ਬੀਜੇਪੀ ਸੁਨੀਲ ਜਾਖੜ ਤੋਂ ਬਾਰ-ਬਾਰ ਇਹ ਕਹਾ ਰਹੀ ਹੈ ਕਿ ਅਸੀਂ sukhbir badal ਨਾਲ, shiromani akali dal ਨਾਲ ਹੀ ਸਮਝੌਤਾ ਕਰਨਾ ਹੈ, ਤੇ ਫਿਰ ਬੀਜੇਪੀ ਹਜੇ ਇਹਦੀ ਕਾਹਲੀ ਨਹੀਂ ਕਰੇਗੀ, ਕਿਉਂਕਿ ਹਜੇ shiromani Gurdwara ਪ੍ਰਬੰਧਕ ਕਮੇਟੀ ਦੀਆਂ ਚੋਣਾਂ ਬਾਕੀ ਨੇ। shiromani ਕਮੇਟੀ ਦੀਆਂ ਚੋਣਾਂ 'ਚ ਅਗਰ ਨਵਾਂ ਸੁਰਜੀਤ ਹੋਇਆ akali dal ਜਿੱਤ ਗਿਆ, ਜਿਹਦੀ ਸੰਭਾਵਨਾ ਬਹੁਤ ਜ਼ਿਆਦਾ ਹੈ, ਮੈਂ ਅੱਗੇ ਵੀ ਕਹਿੰਦਾ 99% ਸੰਭਾਵਨਾ ਹੈ ਕਿ ਜਿਹੜੀ 5 ਮੈਂਬਰੀ ਕਮੇਟੀ ਚੋਂ ਪ੍ਰਧਾਨ ਬਣਨਾ ਹੈ, ਲੀਡਰਸ਼ਿਪ ਬਣਨੀ, ਉਹਦੀ ਅਗਵਾਈ 'ਚ giani harpreet singh, ਬੀਬੀ ਸਤਵੰਤ ਕੌਰ ਦੀ ਅਗਵਾਈ ਦੇ ਵਿੱਚ ਐਸਜੀਪੀਸੀ ਚੋਣਾਂ sukhbir badal ਦਾ ਧੜਾ ਹਾਰ ਸਕਦਾ ਹੈ। ਸੋ ਜਿਹੜਾ ਧੜਾ, ਜਿਹੜਾ akali dal ਭਾਵੇਂ ਪੁਨਰ ਸੁਰਜੀਤ ਹੋਇਆ ਨਵਾਂ akali dal ਹੈ, ਅਗਰ ਉਹੀ ਐਸਜੀਪੀਸੀ ਦੀਆਂ ਚੋਣਾਂ ਜਿੱਤ ਗਿਆ ਤੇ ਫਿਰ ਲੋਕਾਂ ਨੇ ਉਸੇ akali dal ਨੂੰ ਮਾਨਤਾ ਦੇਣੀ ਹੈ। ਸੋ ਭਾਵੇਂ ਹੁਣ ਇੱਕ ਪਾਸੇ shiromani akali dal ਹੈ, sukhbir singh badal ਪ੍ਰਧਾਨ ਹੈ, ਭਾਵੇਂ ਦੂਜੇ ਪਾਸੇ akali dal ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਪੁਨਰ ਸੁਰਜੀਤ ਹੋ ਰਿਹਾ, ਜਿਹਦਾ ਪ੍ਰਧਾਨ ਬਣ ਰਿਹਾ। shiromani ਕੌਣ ਹੈ, ਭਾਵੇਂ ਇਹਦੀ ਲੜਾਈ ਕੋਰਟ ਕਚਹਿਰੀਆਂ ਅਦਾਲਤਾਂ 'ਚ ਸਿੰਬਲਾਂ ਸੁੰਬਲਾਂ ਦੀ ਲੜਾਈ ਚੱਲਦੀ ਰਹਿ ਸਕਦੀ ਹੈ, ਪਰ ਲੋਕਾਂ ਨੇ ਐਸਜੀਪੀਸੀ ਦੀਆਂ ਚੋਣਾਂ 'ਚ ਤੈਅ ਕਰ ਦੇਣਾ ਹੈ ਕਿ ਅਸਲੀ akali dal ਕਿਹੜਾ ਹੈ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਔਰ ਲੋਕ ਮਾਨਤਾ ਦਿੰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਾਰੇ ਤਖਤ ਸਾਹਿਬਾਨਾਂ, ਗੁਰਦੁਆਰਾ ਸਾਹਿਬਾਨਾਂ ਦਾ ਪ੍ਰਬੰਧ ਉਹ akali dal ਕਰੇ। ਹੁਣ ਤਖਤ ਸਾਹਿਬਾਨਾਂ ਦਾ, ਗੁਰਦੁਆਰਾ ਸਾਹਿਬਾਨਾਂ ਦਾ ਪ੍ਰਬੰਧ ਐਸਜੀਪੀਸੀ ਦੀਆਂ ਚੋਣਾਂ 'ਚ ਜਿਸ akali dal ਨੂੰ ਲੋਕਾਂ ਨੇ ਸੌਂਪਣਾ, ਉਹੀ ਅਸਲੀ akali dal ਬਣ ਕੇ ਉੱਭਰੇਗਾ। ਸੋ ਇਸ ਕਰਕੇ ਠੀਕ ਹੈ, ਸੁਨੀਲ ਜਾਖੜ ਸਿਆਸਤ ਨੂੰ ਉਭਾਰ ਰਹੇ ਨੇ, ਪਰ ਹਜੇ ਕੁਝ ਵੀ ਕਹਿਣਾ ਜਲਦਬਾਜ਼ੀ ਹੋਏਗੀ, ਕਿਉਂਕਿ ਹਜੇ ਬੀਜੇਪੀ ਕਿਸੇ ਨਾਲ ਵੀ ਸਮਝੌਤਾ ਕਰੇਗੀ ਘੱਟੋ ਘੱਟ 1 ਸਾਲ, ਇਹਦੀ ਸੰਭਾਵਨਾ ਮੈਨੂੰ ਬਹੁਤ ਘੱਟ ਲੱਗਦੀ ਹੈ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਉੱਪਰ ਤੁਸੀਂ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।